ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਝੰਡੇ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਅੱਜ ਵੀ ਤਕਰੀਬਨ ਦੋ ਮੱਝਾਂ ਨੇ, ਮੱਝਾਂ ਝੋਟੀਆਂ ਦੋ ਨੇ ਤੇ ਤਿੰਨ ਵੈੜਾਂ ਨੇ, ਠੀਕ ਹੈ ਜੀ। ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਗੱਭਣ ਬਿਲਕੁਲ ਮੱਝ ਤਿਆਰ ਆ, ਇੱਕ ਝੋਟੀ ਬਿਲਕੁਲ ਤਾਜੀ ਸੂਈ ਸਵਾਈ ਆ, ਤੇ ਬਾਕੀ ਵੈੜਾਂ ਦੀ ਗੱਲ ਕਰ ਲਈਏ, ਇੱਕ ਵੈੜ ਗੱਭਣ ਆ ਤਿਆਰੀ ਤੇ ਆ, ਤੇ ਇੱਕ ਤੋਕੜ ਗੱਭਣ ਵੈੜ ਆ, ਤੇ ਇੱਕ ਬਿਲਕੁਲ ਤਾਜੀ ਸੂਈ ਸਵਾਈ। ਅੱਜ ਦੋਸਤੋ 18 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਕੋਈ ਮਾਰਨਿੰਗ ਦੇ 11:30 11 ਵਜੇ ਦਾ ਸਮਾਂ ਹੈਗਾ। ਸੋ ਬਾਕੀ ਜਿਹੜਾ ਪਸ਼ੂ ਪਸੰਦ ਆਊਗਾ ਦੋਸਤੋ, ਹਰ ਵਾਰ ਇੱਕ ਆਪਣੀ ਰਿਕੁਐਸਟ ਹੁੰਦੀ ਆ, ਆਣ ਕੇ ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ। ਗੱਭਣ ਪਸ਼ੂ ਆਪਣਾ ਬਿਲਕੁਲ ਚੌਂ ਥਣਾਂ ਦੀ ਆਪਦੀ ਤਸੱਲੀ ਆ ਤੇ ਕੇ ਤੁਸੀਂ ਜ਼ਰੂਰ ਕਰ ਲਿਆ ਕਰੋ, ਠੀਕ ਆ। ਆਓ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸੰਧੂ ਸਾਹਿਬ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਵੀਰ ਭਰਾ ਦੂਰ ਤੱਕ ਵੇਖਣ ਦਾ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਵਧੀਆ ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ ਜੀ?
ਬੜੇ ਵਧੀਆ, ਚੰਗੇ ਆ ਜੀ।
ਕਿਰਪਾ ਸੱਚੇ ਪਾਤਸ਼ਾਹ ਦੀ।
ਚਲੋ ਸ਼ੁਕਰ ਚਾਹੀਦਾ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਝੰਡੇ, ਅੱਜ ਪਸ਼ੂ ਪੰਜ ਵਿਕਾਊ ਆ ਟੋਟਲ ਆਪਣੇ ਕੋਲ?
ਹਾਂਜੀ ਵੀਰ ਜੀ, ਪੰਜ ਵਿਕਾਊ ਆ ਜੀ।
ਆ ਤੇ ਪੰਜ ਪਸ਼ੂ, ਤਿੰਨ ਵਹਿੜਾਂ, ਦੋ ਆਪਣੇ ਕੋਲ ਮੱਝਾਂ ਝੋਟੀਆਂ ਆ ਗਈਆਂ।
ਹਾਂਜੀ ਹਾਂਜੀ।
ਲਓ ਜੀ। ਸੋ ਦੋਸਤੋ ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਉਹ ਤੁਹਾਨੂੰ ਸਮਝ ਵਿੱਚ ਆ ਸਕੇ।
ਹਾਂਜੀ
ਲਿਆਓ ਜੀ, ਪਹਿਲੇ ਨੰਬਰ ਤੋਂ ਵੀਰ ਝੰਡੇ ਕਿਹੜੇ ਪਾਸਿਓਂ ਸਟਾਰਟ ਕਰਨੀ ਆ?
ਵੀਰ ਜੀ, ਦੂਜਾ ਝੋਟੀ ਤੋਂ ਕਰ ਲਈਏ ਪਹਿਲਾਂ।
ਹਾਂ ਬਿਲਕੁਲ ਜੀ।
ਹਾਂਜੀ
ਸੋ ਝੋਟੀ ਦੋਸਤੋ ਇੱਕ ਤੁਹਾਨੂੰ ਬਿਲਕੁਲ ਸਟਾਰਟਿੰਗ ਤੋਂ ਦਿਖਾ ਦਿੰਨੇ ਆ। ਬਿਲਕੁਲ ਇੱਕ ਰੰਗ ਬਲੈਕ, ਪੂਛ ਹੀ ਮਗਰ ਜਿਹੜੀ ਵਾਈਟ ਆ ਬਿਲਕੁਲ ਤੁਹਾਨੂੰ ਨਜ਼ਰ ਆਊਗੀ ਕੋਈ ਡੇਢ ਕੁ ਗਿੱਠ। ਤੇ ਬਾਕੀ ਝੋਟੀ ਤੁਸੀਂ ਆਪ ਇੱਕ ਆਈਡੀਆ ਲਾ ਲਿਓ ਜੀ, ਫੁੱਲ ਵੱਡੇ ਕੱਦ ਕਾਠ ਦੀ, ਠੀਕ ਆ ਜੀ। ਵੱਡੇ ਕੱਦ ਕਾਠ ਦੀ ਝੋਟੀ ਆ, ਬੇਲ ਬੂਲ ਚੰਗੀ ਸਪੈਸ਼ਲ ਆ। ਤੇ ਝੰਡੇ ਵੀਰ ਕੀ ਡਿਟੇਲ ਇਹਦੀ?
ਵੀਰ ਜੀ, ਇਹਦੇ ਥੱਲੇ ਦੁੱਧ ਨਾ ਮੰਨ ਲਓ ਵੀ ਹੁਣ ਇਸ ਟਾਈਮ ਜਿਹੜਾ ਵੀਰ ਜੀ ਦੁੱਧ ਤਿਆਰ ਆ 8 ਤੋਂ 9 ਕਿਲੋ।
ਅੱਛਾ ਜੀ,
ਠੀਕ ਆ ਜੀ। ਬਾਕੀ ਨਾ ਚਲੋ ਇਹ ਆ ਵੀ ਝੋਟੀ ਦੁੱਧ ਤੇ ਚਲੋ ਚੜ੍ਹਦੀ ਆਉਂਦੀ ਆ।
ਹਾਂ
ਮੰਨ ਲਓ ਕੋਈ ਕਾਰਨ ਕਰਕੇ ਅਸੀਂ ਨਾ ਤੁਹਾਨੂੰ ਦੱਸਣ ਦਿਆਂ ਗੱਲ ਵੀ ਆਪਾਂ ਘਰ ਦੀ ਨਹੀਂ ਗੀ, ਇਹ ਆਪਾਂ ਮੰਡੀ ਚੋਂ ਵੀਰ ਜੀ ਦੀਵਾਲੀ ਗਏ ਹਾਂ ਮੇਲੇ ਤੇ, ਆਪਾਂ ਮੇਲੇ ਚੋਂ ਲਈ ਝੋਟੀ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹਦਾ ਕਰਕੇ ਨਾ ਬਾਜ਼ਾਰ ਬਜੂਰ ਲੱਗਾ ਸੀ, ਝੋਟੀ ਮੰਨ ਲਓ ਵੀ ਸੜੀ ਥੋੜੀ ਜੀ।
ਹਾਂਜੀ
ਬਾਕੀ ਉਹਨਾਂ ਬੰਦਿਆਂ ਨੇ ਇਹ ਗੱਲ ਕਹੀ ਵੀ ਅਸੀਂ 14 ਕਿਲੋ ਦੁੱਧ ਇਹਦੇ ਥੱਲੇ ਉਹਨਾਂ ਗਰੰਟੀ ਦਿੱਤੀ ਹੈ।
ਹਾਂ
ਬਾਕੀ ਚੜ੍ਹਦੀ ਆਉਂਦੀ ਕਰਮ ਵਾਲੀ, ਪਰ ਹੁਣ ਜਿੰਨਾ ਦੁੱਧ ਵੀਰ ਜੀ 8-9 ਕਿਲੋ ਦੁੱਧ ਹੁਣ ਤਿਆਰ ਹੋਊਗਾ ਝੋਟੀ ਥੱਲੇ।
ਹਾਂ, ਜਿਹੜਾ 8-9 ਬਿਲਕੁਲ ਚਵਾ ਦਾਂਗੇ।
ਹਾਂਜੀ ਹਾਂਜੀ, ਜਿਹੜਾ ਚਵਾਉਣਾ ਆਪਾਂ ਨੂੰ 14 ਦੀ ਨਹੀਂ ਕੋਈ ਗਰੰਟੀ।
ਹਾਂ ਹਾਂਜੀ
ਠੀਕ ਹੈ, ਜਿੰਨਾ ਹੁਣ ਪਰ ਕੋਈ ਭਰਾ ਸਾਂਭੇ ਤੇ ਭਾਵੇਂ ਇਹਦੇ ਥੱਲੇ 16 ਵੀ ਚੋਲੇ।
ਹਾਂ ਹਾਂ, ਠੀਕ ਹੈ।
ਬਾਕੀ ਵੀਰ ਜੀ ਦੰਦਾਂ 'ਚ ਝੋਟੀ ਅਜੇ। ਹਾਂਜੀ ਹਾਂਜੀ ਹਾਂਜੀ।
ਕਿਵੇਂ ਮੂੰਹ ਦੰਦੋਂ ਕਿਵੇਂ ਆ?
ਮੂੰਹੋਂ ਵੀਰ ਜੀ ਚਾਰ ਦੰਦ ਆ।
ਹਾਂ, ਚੌਗੀ ਸ਼ੋਰ ਆ ਪੱਕਾ?
ਹਾਂਜੀ ਹਾਂਜੀ ਹਾਂਜੀ, ਪੱਕੀ ਵੀਰ ਜੀ ਚਾਰ ਦੰਦ ਆ ਝੋਟੀ।
ਲਓ ਜੀ।
ਫੇਸ ਕੁਆਲਿਟੀ ਵੇਖੋ ਵੀਰ ਜੀ, ਬਹੁਤ ਸੋਹਣੀ ਆ ਝੋਟੀ।
ਹੂੰ
ਬਾਕੀ ਕੱਦ ਕਾਠ ਦੀ ਵੀ ਵੇਖ ਲਓ ਤੁਸੀਂ ਵੀ ਹਰਿਆਣੇ ਦੀ ਝੋਟੀ ਆ।
ਹੂੰ, ਬਿਲਕੁਲ ਜੀ।
ਠੀਕ ਨਹੀਂ ਗੱਲ? ਹਾਂਜੀ ਹਾਂਜੀ
ਸੋ ਝੋਟੀ ਚੰਗੀ ਆ ਦੋਸਤੋ, ਸ਼ਾਹੀ ਸ਼ੂਈ ਪੂਰੀ ਆ ਝੋਟੀ ਦੇ ਵਿੱਚ।
ਹਾਂਜੀ ਹਾਂਜੀ। ਬਾਕੀ ਵੀਰ ਜੀ ਇਹਨੂੰ ਸੂਈ ਨੂੰ ਅੱਜ ਮੇਰੇ ਹਿਸਾਬ ਨਾਲ 16-17 ਦਿਨ ਹੋ ਗਏ ਵੀਰ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਮਗਰ ਕੱਟਾ ਕੱਢਦੀ ਬੱਚਾ ਇੱਥੇ ਵਿਖਾ ਦਈਏ।
ਠੀਕ ਹੈ ਜੀ। 16-17 ਦਿਨਾਂ ਦੀ ਸੂਈ ਆ, ਮਗਰ ਕੱਟਾ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਜੀ ਹਾਂ, ਜਾਓ ਖੋਲ ਕੇ ਤੋੜ ਕੇ ਦਿਖਾ ਦਈਏ।
ਹਾਂ ਹੂੰ
ਹੁਣ 8-9 8-9 ਦੇ ਦਰਮਿਆਨ ਚੱਲਦੀ ਪਈ ਆ, 15-16 16 ਦਿਨਾਂ ਦੀ ਸੂਈ ਆ, ਠੀਕ ਆ ਜੀ।
ਹਾਂਜੀ ਹੂੰ
ਸੋ ਝੋਟੀ ਕੱਦ ਕਾਠ ਬਹੁਤ ਸੋਹਣਾ ਦੋਸਤੋ, ਵੱਡੇ ਕੱਦ ਕਾਠ ਦੀ ਆ, ਵੇਲ ਵੀ ਚੰਗੀ ਆ, ਲੰਬਾਈ ਵੀ ਚੰਗੀ ਆ, ਉਚਾਈ ਕੱਦ ਕਾਠ ਵੀ ਸੋਹਣਾ।
ਸੋ ਬਾਕੀ ਥਣ ਲੇਵਾ ਬਿਲਕੁਲ ਪੱਧਰ ਵਿਖਾਲਾ ਬਿਲਕੁਲ।
ਲੈ ਤੋਰੀਏ ਤੋਰੀਏ ਤੇ ਘੁਮਾ ਲਈਏ।
ਆ ਲੈ ਜੀ, ਹਾਂ ਮੋੜ ਲਿਆ ਜੀ। ਠੀਕ ਹੈ ਜੀ। ਸੋ ਕਾਫੀ ਸੋਹਣੀ ਝੋਟੀ ਆ। ਬਰੀਡ ਜਿਹੜੀ ਹਰਿਆਣੇ ਦੀ ਆ, ਫਿਰ ਉਧਰੋਂ ਆਈ ਆ?
ਹਾਂਜੀ, ਇਹ ਵੀਰ ਜੀ ਹਰਿਆਣੇ ਦੀ ਆ ਬਰੀਡ।
ਅੱਛਾ।
ਹਾਂਜੀ ਹਾਂਜੀ, ਉਹ ਸੀਲ ਸਲੱਗ ਵੀ ਉਹਨਾਂ ਵਾਂਗੂ ਆ।
ਹਾਂ।
ਬਾਕੀ ਇਹ ਗੱਲ ਹੈਗੀ ਵੀ ਤੂੜੀ ਵੀ ਨਿਰੀ ਖਾਈ ਜਾਂਦੀ ਕਰਮਾਂ ਵਾਲੀ।
ਅੱਛਾ ਜੀ।
ਹਾਂਜੀ ਹਾਂਜੀ, ਤੂੜੀ ਇਹ ਗੱਲ ਹੈਗੀ ਤੂੜੀ ਨਿਰੀ ਖਾਂਦੀ ਆ।
ਹਾਂ।
ਤੇ ਬਾਕੀ ਚਲੋ ਇਹ ਆ ਵੀ ਪਰਾਲੀ ਪਰੂਲੀ ਨੂੰ ਨਹੀਂ ਜੇ ਭਾਵੇਂ ਕੱਲ ਨੂੰ ਕੋਈ ਇਹ ਗੱਲ ਹੈਗੀ ਆ, ਠੀਕ ਹੈ ਨਾ ਗੱਲ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ,
ਆਹ ਕਰੋ ਚੈੱਕ ਜੀ।
ਹਾਂ।
ਠੀਕ ਆ। ਸੋ ਥਣ ਲੇਵੇ ਦੀ ਪੂਰੀ ਸਾਫ਼ ਆ।
ਬਾਕੀ ਉਹ ਬੰਦੇ ਚਲੋ ਉਹਨਾਂ ਨੇ ਦੋ ਝੋਟੀਆਂ ਲਿਆਏ ਸੀ ਜਿਨ੍ਹਾਂ ਤੋਂ ਆਪਾਂ ਲਈ ਸੰਧੂ ਸਾਹਿਬ ਮੰਡੀ ਚੋਂ, ਉਹ ਦੋ ਝੋਟੀਆਂ ਲਿਆਏ ਸੀ ਤੇ ਇੱਕ ਝੋਟੀ ਫਿਰ ਆਪਾਂ ਲਈ ਲਈ ਤਕਾਲੀ ਉਹਨਾਂ ਤੋਂ।
ਹਾਂ ਹਾਂ। ਅੱਛਾ ਜੀ।
ਹਾਂਜੀ ਹਾਂਜੀ, ਝੋਟੀ।
ਨਹੀਂ, ਝੋਟੀ ਚੰਗੀ ਆ, ਸ਼ੌਕੀਨ ਹੈ ਪੂਰੀ, ਵੱਡੇ ਕੱਦ ਕਾਠੀ ਦੀ ਆ।
ਹਾਂਜੀ ਹਾਂਜੀ, ਤੇ ਹਾਂਜੀ ਹਾਂਜੀ, ਤੇ ਬਾਕੀ ਥਣ, ਹਾਂਜੀ ਕੱਟਾ ਵਾ ਜੀ।
ਤੇ ਮਗਰ ਇਹਦੇ ਕੱਟਾ।
ਬਾਕੀ ਨਾ ਸੀਲ ਸਲੱਗ ਬੜੀ ਆ, ਥਣ ਵੀ ਬਹੁਤ ਚੱਡਾ ਵਧੀਆ ਵਾ ਕਰਮਾਂ ਵਾਲੀ ਦਾ।
ਹੂੰ
ਵੇਖੋ ਥਣ ਥੁਣ ਬਹੁਤ ਸਾਈਡਾਂ ਤੋਂ ਵੀ ਤੁਸੀਂ ਵਿਖਾ ਦਿਓ।
ਹੂੰ
ਬਾਕੀ ਸੰਧੂ ਸਾਹਿਬ ਝੋਟੀ 'ਚ ਨਹੀਂ ਕੋਈ ਕਸਰ ਕਰਮਾਂ ਵਾਲੀ 'ਚ, ਵੇਖੋ ਕੱਦ ਕਾਠ ਵੀ ਪੂਰਾ, ਸਾਈ ਸ਼ੂ ਵੀ ਬੜੀ ਆ।
ਹੂੰ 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 ਲਓ ਜੀ।
ਠੀਕ ਨਾ ਗੱਲ? ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਪਏ ਦੀ?
ਡਿਮਾਂਡ ਸੰਧੂ ਸਾਹਿਬ ਆਪਾਂ ਨਾ ਤੁਹਾਨੂੰ ਪਤਾ ਅੱਗੇ ਵੀ ਆਪਣਾ ਇਹੋ ਆ ਵੀ ਆਪਾਂ ਜਿਹੜਾ ਵਾ ਮੰਗਣ ਨੂੰ ਤੇ ਭਾਵੇਂ 10 ਵਾ ਮੰਗ ਲਈਏ ਝੋਟੀ ਦਾ ਤੇ ਜੋ ਮਰਜ਼ੀ ਆ।
ਹਾਂ ਹਾਂ।
ਹਾਂ ਨਾ ਵੀਰ ਜੀ, ਆਪਾਂ 86,000 ਦੀ ਝੋਟੀ ਦੇ ਦਾਂਗੇ।
86,000 ਦੀ।
ਹਾਂਜੀ, 86,000 ਦੀ ਝੋਟੀ ਦੇ ਦਾਂਗੇ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ, ਹਾਂ ਨਾ ਮੰਨ ਲਓ।
ਲਓ ਜੀ, 86,000 ਦੀ ਜਿਹੜੀ ਹਾਂ ਨਾ ਵੀਰਾਂ ਦਾ ਵੀ ਦੇ ਦਿਆਂਗੇ। ਠੀਕ ਆ।
ਹਾਂ, ਬਾਕੀ ਕੱਟੀ ਵੇਖੋ ਜੀ ਕਿੱਡੀ ਆ ਕਰਮਾਂ ਵਾਲੀ, ਥੱਲਿਓਂ ਵੀ ਪੂਰੀ ਪੱਧਰੀ ਪੁੱਧਰੀ ਸੰਧੂ ਸਾਹਿਬ, ਥਣ ਥੁਣ ਵੀ ਪੂਰਾ ਵਾ।
ਹੂੰ ਹੂੰ ਹੂੰ
ਬਾਕੀ ਕੱਦ ਕਾਠ ਵੇਖੋ, ਲੰਮੀ ਲੁੰਮੀ ਵੀ ਕੱਟੀ ਬਹੁਤ ਸੋਹਣੀ ਆ।
ਬਿਲਕੁਲ ਬਿਲਕੁਲ
ਚਲੋ ਆਪਾਂ ਤੁਹਾਨੂੰ ਦੱਸਣ ਦੇ ਗੱਲ ਵੀ ਆਪਾਂ ਨੂੰ ਵੀ ਚਾਰੇ ਉਹ ਚਲੋ ਜਾਣ ਲੱਗੇ ਆਪਾਂ ਨੂੰ ਜਾਇਜ਼ ਦੇ ਗਏ, ਆਪਾਂ ਵੀ ਜਾਇਜ਼ ਹੀ ਦੇ ਦੇਣੀ ਆ।
ਬਿਲਕੁਲ ਜੀ, ਬਿਲਕੁਲ। ਨਹੀਂ, ਸੋਹਣੀ ਆ, ਚੰਗੀ ਝੋਟੀ ਆ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ ਹਾਂਜੀ, ਚਵਾ ਬੜਾ ਬਹੁਤ ਸੋਹਣਾ ਜੀ।
ਹੂੰ।
ਭਲਾ ਕੋਈ ਭੈਣ ਭਰਾ ਨਾ ਮੰਨ ਲਓ ਆਪਣੀ ਫੁੱਲ ਗਰੰਟੀ ਆ।
ਹਾਂਜੀ।
ਆਪ ਵੈਸੇ ਤੇ ਆਪਣੀ ਵੀਰ ਜੀ ਇਹੋ ਹੁੰਦੀ ਆ ਵੀ ਭੈਣ ਭਰਾ ਇੱਥੋਂ ਕੋਈ ਤਸੱਲੀ ਕਰਕੇ ਖੜੇ ਆਪਣੀ, ਠੀਕ ਹੈ ਨਾ ਗੱਲ।
ਹਾਂ। ਹੂੰ ਬਿਲਕੁਲ।
ਤੇ ਬਾਕੀ ਚਵਾ 'ਚ ਨਹੀਂ ਸੰਧੂ ਸਾਹਿਬ ਕੋਈ ਹੋਊਗਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਐ ਚਾਰੇ ਥਣ ਬਰਾਬਰ ਹੋਣਗੇ, ਗਾੜ ਗੂੜ ਵੀ ਸੋਹਣੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਬੱਚਾ ਵੀਰ ਜੀ ਉਹ ਉਧਰ ਬੱਧਾ ਮੁੰਡਾ ਵਿਖਾਉਂਦਾ, ਆਪਾਂ ਉਹਨਾਂ ਚ ਨਾ ਮੁੜ ਕੇ ਦੂਜੀ ਬਾਅਦ ਚੋਂ ਵਿਖਾ ਦਿੰਦੇ ਆ।
ਠੀਕ ਆ। ਬੱਚਾ ਇਹਦਾ ਕਿੱਥੇ ਆ? ਚਲੋ ਦਿਖਾ ਦਾਂਗੇ ਬਾਅਦ ਚ। ਲਓ ਜੀ, ਅਗਲੀ ਮੱਝ ਜਿਹੜੀ ਆ ਆਹ ਤੁਹਾਨੂੰ ਦਿਖਾਉਣੇ ਆ। ਠੀਕ ਹੈ ਜੀ। niliravi ਦੇ ਵਿੱਚ ਮੱਝ ਪੈਂਦੀ ਆ। ਤੇ ਇਹਦਾ ਕੀ ਰਿਕਾਰਡ ਹੈ? ਗੱਭਣ ਹੈ?
ਹਾਂਜੀ, ਇਹ ਗੱਭਣ ਵੀਰ ਜੀ।
ਅੱਛਾ।
ਹਾਂਜੀ ਹਾਂਜੀ,
ਲਓ ਜੀ, ਗੱਭਣ ਅਗਲੀ ਮੈਂ ਜਿਹੜੀ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ
ਬਾਕੀ ਸੀਲ ਸਲੱਗ ਸੰਧੂ ਸਾਹਿਬ ਪੂਰੀ ਆ, ਤਿੱਪਣ ਤੱਪਣ ਵੀ ਪੂਰੀ ਵਧੀਆ। ਵੇਖੋ ਮੋਟੀ ਧਾਰ ਇੱਧਰ ਵੇਖੋ, ਆਹ ਵੇਖੋ, ਤਪਾ ਦਈਏ ਆਪਾਂ ਭਾਵੇਂ ਅਗਲੇ ਨੂੰ।
ਹੂੰ
ਆਹ ਵੇਖੋ ਭਾਵੇਂ, ਆਹ ਵੇਖੋ, ਠੀਕ ਹੈ ਨਾ ਗੱਲ।
ਠੀਕ ਹੈ ਜੀ।
ਹਾਂਜੀ, ਆਹ ਵੇਖੋ, ਚੌਂ ਥਣਾਂ ਦੀ ਪੂਰੀ ਐ ਤੁਹਾਨੂੰ ਦੱਸਣ ਦਿਆਂ ਗੱਲ ਆ, ਵੇਖੋ।
ਹਾਂ, ਪੂਰੀ
ਬਾਕੀ ਇਹ ਵੀ ਕੋਈ ਚੱਕਰ ਹੀ ਨਹੀਂ ਹੈ।
ਠੀਕ ਹੈ, ਪੋਲੀ ਹੈ ਚਵਾਈ ਹੈ।
ਹਾਂਜੀ ਹਾਂਜੀ, ਪੋਲੀ ਚਵਾ ਪੋਲਾ ਬਾਈ।
ਦਿਨ ਕਿੰਨੇ ਕੁ ਲੈਂਦੀ ਹੈ ਜੇ?
ਦਿਨ ਵੀਰ ਜੀ ਉਹਨਾਂ ਨੇ ਆਪ ਜਿੱਥੋਂ ਆਈ ਹੈ ਨਾ, ਉਹ ਆਂਦੇ ਵੀ ਮੰਨ ਲਓ ਇਹਦੇ 26 ਤਰੀਕ ਨੂੰ ਦਿਨ ਪੂਰੇ ਹੁੰਦੇ ਵੀਰ ਜੀ।
ਹਾਂਜੀ, 26 ਨੂੰ ਨਵੰਬਰ।
ਹਾਂਜੀ ਹਾਂਜੀ, 25-26 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਅੱਛਾ।
ਹਾਂਜੀ, ਬਾਕੀ ਪੁੜੇ ਪੜੇ ਤੋੜੇ ਬਣੂ ਉਸ ਤਰ੍ਹਾਂ ਕਰਮਾਂ ਵਾਲੀ ਬੜੀ। ਚਲੋ ਉਹਨਾਂ ਦੇ ਮੈਨੂੰ ਇਹ ਗੱਲ ਕਹੀ ਆ ਵੀ ਅਸੀਂ 10 ਕਿਲੋ ਦੁੱਧ ਇਹਦੇ ਥੱਲਿਓਂ ਚੋਇਆ ਵਾ, ਠੀਕ ਆ, 10-12 ਕਿਲੋ ਚੋਇਆ ਵਾ।
ਹੂੰ, ਹਾਂਜੀ, ਬਿਲਕੁਲ।
ਤੇ ਪਰ ਮੈਂ ਕੱਦ ਕਾਠ ਦੇ ਹਿਸਾਬ ਨਾਲ ਮੈਂ ਸੰਧੂ ਸਾਹਿਬ ਯਕੀਨ ਜਿਹਾ ਨਹੀਂ ਕੀਤਾ। ਮੈਂ ਕਿਹਾ ਵੀ ਚਲੋ ਕਰਮਾਂ ਵਾਲੀ 9-10 ਤੇ ਦਊਗੀ ਦਊਗੀ, ਠੀਕ ਹੈ ਨਾ ਗੱਲ।
ਚਲੋ ਇੰਨਾ ਤਾਂ ਕਿੱਥੇ ਲੈ ਕੇ ਜਾਂਦੀ ਹੈ, ਦੁੱਧ ਹੀ ਦਿੰਦੀ ਰਹੀ ਅਜੇ ਤੱਕ।
ਹਾਂਜੀ, 10 ਦੁੱਧ ਹੀ ਵਿਚਾਰੀ ਦਿੰਦੀ ਰਹੀ ਆ। ਬਾਕੀ ਵੀਰ ਉਹ ਮੈਂ ਸਹੀ ਤੁਹਾਨੂੰ ਦੱਸਾਂ ਗੱਲ ਵੈਸੇ, ਆਪਾਂ ਨੂੰ ਸੰਧੂ ਸਾਹਿਬ ਸੂਏ ਜਿੰਨੇ ਕੋਈ ਮਰਜ਼ੀ ਲਵਾ ਲੇ, ਠੀਕ ਆ।
ਹਾਂ ਹਾਂਜੀ, ਆ ਬਿਲਕੁਲ।
ਆਪਾਂ ਨੂੰ ਉਹਨਾਂ ਨੇ ਦਿੱਤੀ ਆ ਵੀ ਇਹਨੇ ਵੀਰ ਜੀ ਚੌਥਾ ਸੂਆ ਸੂਣਾ ਵਾ, ਮੇਰੇ ਵੱਲੋਂ ਭਾਵੇਂ ਕੋਈ ਵੀਰ 10ਵੇਂ ਸੂਏ ਨੂੰ ਲਾ ਲੇ, ਠੀਕ ਹੈ ਨਾ ਗੱਲ, ਆਪਾਂ ਨੂੰ ਨਹੀਂ ਇਸ ਗੱਲ ਨਾਲ।
ਹੂੰ ਹੂੰ ਹੂੰ
ਤੇ ਬਾਕੀ ਆ ਵੀ ਹੁਣ ਮੰਨ ਲਓ ਵੀ ਐ ਵਧੀਆ ਵਾ, ਤੋਰਾ ਤਾਰਾ ਵੀ ਸੋਹਣਾ ਵਾ, ਖਾਂਦੀ ਪੀਂਦੀ ਵੀ ਭੁੱਖ ਦੀ ਜ਼ਰੂਰ ਮਰੀ ਕਰਮਾਂ ਵਾਲੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਇਹ ਗੱਲ ਹੈਗੀ ਆ ਵੀ ਸੰਧੂ ਸਾਹਿਬ ਜਿੰਨੇ ਕੁ ਦੀ ਚਲੋ ਆਪਾਂ ਇਹ ਪੜਤਾ ਤੁਹਾਨੂੰ ਦੱਸਣ ਦਿਆਂ ਵੀ ਨਹੀਂ ਮਿਲਦਾ।
ਹਾਂ,
ਕਈ ਵੀਰ ਭਰਾ ਵਿਚਾਰਿਆਂ ਨੇ ਪੈਸੇ ਹੀ ਇੰਨੇ ਕੁ ਲਾਉਣੇ ਹੁੰਦੇ ਆ, ਆਪਦੀ ਚਲੋ ਪਹੁੰਚ ਵੇਖਣੀ ਆ, ਠੀਕ ਹੈ ਨਾ ਗੱਲ।
ਬਸ ਬਸ,
ਤੇ ਬਾਕੀ ਹੌਲੇ ਭਾਅ ਦੀਆਂ ਵੀਰ ਜੀ ਮਿੰਟੋ ਮਿੰਟੀ ਜਾਂਦੀਆਂ ਜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਿਛਲੀ ਵੀਡੀਓ 'ਚ ਆਪਾਂ ਇੱਕ 52,000 ਦੀ ਮੈਂਹ ਪਾਈ, ਉਹਦੇ 4 ਗਾਹਕ ਆ ਗਏ ਮੇਰੇ ਕੋਲ। ਹੈਂ ਤੇ
ਲਓ ਵੀ ਦੋਸਤੋ, ਬਿਲਕੁਲ ਸੂਬੇ ਤੁਸੀਂ ਆਪਦੀ ਸਮਝ ਨਾਲ ਮੰਨ ਲਿਓ। ਚੌਥਾ ਸੂਆ ਮੰਨ ਕੇ ਅੱਗੇ ਵੀਰਾਂ ਦਾ ਵੀ ਆਪਾਂ ਲਿਆਂਦੀ ਆ, ਘਰ ਵਾਲੇ ਤਾਂ ਚਲੋ ਚੌਥਾ ਕਹਿ ਕੇ ਦਿੱਤੀ ਆ, ਪਰ ਅੱਗੇ ਵੀਰ ਕੋਈ ਅੱਠਵਾਂ ਮੰਨ ਲੇ, ਸੱਤਵਾਂ ਮੰਨ ਲੇ, ਠੀਕ ਆ। ਤੇ ਬਾਕੀ ਹੈ ਬਿਲਕੁਲ ਪਤਲੇ ਪਿੰਡੇ ਦੀ ਆ। ਬਾਕੀ ਸਾਂਭੀ ਸੁੰਭੀ ਜਿਵੇਂ ਕਿ ਨਾਰਮਲ ਦਰਮਿਆਨੀ ਸੇਵਾ ਹੁੰਦੀ ਆ, ਵੀ ਸੇਵਾ ਸੁਵਾ ਤੁਹਾਨੂੰ ਪਤਾ ਹੀ ਹੈ ਵੀ ਕਈ ਵਾਰ ਨਾਰਮਲ ਸੇਵਾ ਵੀ ਹੁੰਦੀ ਕਈ ਪਰਿਵਾਰਾਂ ਦੀ, ਠੀਕ ਆ। ਤੇ ਬਾਕੀ ਰੇਟ ਪੜਤਾ ਵੀ ਬਿਲਕੁਲ ਜਾਇਜ਼ ਰਹਿਣ ਵਾਲਾ ਦੋਸਤੋ ਇਸ ਮੱਝ ਦਾ।
ਹਾਂਜੀ
ਤੇ ਦਿਨ ਹਜੇ ਨਾਰਮਲੀ ਗੱਲ ਕਰ ਲਈਏ ਤੇ 9-10 9-10 ਦਿਨ ਹਜੇ ਕੱਢਦੀ ਆ, ਠੀਕ ਆ। ਆਹ ਦੇਖੋ।
ਚੰਗਾ ਹੀ ਆ ਸੰਧੂ ਸਾਹਿਬ, 9-10 ਦੇ ਕੱਢ ਜੂ ਨਾ ਕਰਮਾਂ ਵਾਲੀ, ਤੇ ਇਹ ਆ ਵੀ ਕੋ ਖਾ ਪੀ ਕੇ ਬਣ ਜੂਗੀ, ਠੀਕ ਆ ਨਾ ਗੱਲ।
ਬਿਲਕੁਲ ਬਿਲਕੁਲ, ਹੱਥ ਹੁੱਥ ਵੱਜ ਜੂਗਾ ਜੇ।
ਹਾਂਜੀ, ਹੱਥ ਹੁੱਥ ਚਲੋ ਇਹ ਗੱਲ ਹੈਗੀ ਵੱਜ ਜੂ ਕਈ ਆ, ਚਲੋ ਨਹੀਂ ਵੀ ਉਹਨਾਂ ਦੇ ਵਿਚਾਰਿਆਂ ਦੇ ਕੋਈ ਕਾਰਨ ਕਰਕੇ ਤੇ ਚਲੋ ਪੱਠਾ ਡੱਕਾ ਵੀ ਨਹੀਂ ਪਿਆ।
ਹਾਂਜੀ ਹਾਂਜੀ। ਹੂੰ ਹੂੰ
ਤੇ ਬੰਦੇ ਚਲੋ ਉਹਨਾਂ ਦਾ ਮੁੰਡਾ ਵਿਚਾਰਾ ਢਿੱਲਾ ਮੱਠਾ ਹੋ ਗਿਆ।
ਹੂੰ
ਤੇ ਬਾਕੀ ਇਹ ਗੱਲ ਹੈਗੀ ਆ ਵੀ ਮੈਂ ਚਲੋ ਇਹ ਆ ਵੀ ਅੰਗਾਂ ਪੈਰਾਂ ਤੋਂ ਵੇਖੋ ਪਤਲੀ ਚਮੜੀ ਦੀ ਆ, ਠੀਕ ਆ ਨਾ ਗੱਲ।
ਬਿਲਕੁਲ। ਤੇ ਕਿੰਨਾ ਮੁੱਲ ਕਰਦੇ ਪਈ ਦਾ?
ਸੰਧੂ ਸਾਹਿਬ ਜਾਇਜ਼ ਜਾਂ ਮੁੱਲ ਕਿਸੇ ਭੈਣ ਭਰਾ ਨੂੰ ਆਪਾਂ ਇਹ ਗੱਲ ਹੈਗੀ ਕਰ ਲਈਏ, ਠੀਕ ਆ ਜੀ।
ਹੂੰ,
ਜੋ ਮੁੱਲ ਜੋ ਮਰਜ਼ੀ ਕਰੀ ਜਾਈਏ, 2000 ਰੁਪਈਆ 50 ਤੋਂ ਵੀਰ ਜੀ ਮਾਨ ਕਰ ਦਾਂਗੇ, ਭਾਵੇਂ 55 ਕਰਾ ਲਓ ਤੇ ਭਾਵੇਂ 52 ਕਰਾ ਲਓ।
ਅੱਛਾ ਜੀ, 48 ਦੀ ਹੁੰਦੀ ਹੈ।
ਹਾਂਜੀ, 48 ਦੀ ਵਧੀਆ ਐ, ਮੂੰਹ ਖੁਰ ਸਾਰਾ ਵਧੀਆ ਓਕੇ ਆ।
ਬਿਲਕੁਲ ਬਿਲਕੁਲ।
ਹਾਂਜੀ
ਲਓ ਜੀ, 55,000 ਦੋਸਤੋ ਡਿਮਾਂਡ, 48,000 ਦੀ ਜਿਹੜੀ ਹਾਂ ਨਾ ਹੋਊਗੀ, ਠੀਕ ਆ। 50,000 ਦੇ ਵਿੱਚੋਂ 2,000 ਛੋਟ ਛੱਪਾ ਜਿਹੜਾ ਹੋ ਜਾਊਗਾ ਇਸ ਮੱਝ ਦਾ, ਠੀਕ ਆ। ਤੇ ਮੱਝ ਪ੍ਰੋਪਰ ਤੁਸੀਂ ਦੇਖ ਹੀ ਲਈ ਆ, ਠੀਕ ਆ। ਤੇ ਬਾਕੀ ਕੋਈ ਵੀਰ ਆਵੇ ਆਪਦੀ ਆਣ ਕੇ ਘਰ ਮੌਕੇ ਤੇ ਵੇਖ ਲਓ, ਜੋ ਚੀਜ਼ ਦਿਖਾਈ ਗਈ ਹੈ ਨਿਰਖ ਪਰਖ ਕਰ ਲਿਓ, ਠੀਕ ਆ।
ਹਾਂਜੀ
ਚੋ ਕੇ ਵੇਖ ਲਿਓ, ਧਾਰ ਆਪਦੀ ਬਿਲਕੁਲ ਕੱਢ ਕੇ ਵੇਖ ਲਿਓ, ਤਿੱਪ ਕੇ ਵੇਖ ਲਿਓ, ਠੀਕ ਆ।
ਹਾਂਜੀ
ਤੇ 48,000 ਦੀ ਇਹ ਮੱਝ ਹੋਊਗੀ।
ਇਸ ਤੋਂ ਬਾਅਦ ਤਿੰਨ ਵਹਿੜਾਂ ਜਿਹੜੀਆਂ ਆਪਣੇ ਕੋਲ ਵਿਕਾਊ ਆ ਜੀ।
ਹਾਂਜੀ ਵੀਰ ਜੀ।
ਤੇ ਇਹ ਸੱਜਰ ਸੂਈ ਅਗਲੀ, ਇਹਨੂੰ ਸਮਾਂ ਕਿੰਨਾ ਕੁ ਹੋ ਗਿਆ?
ਇਹ ਵੀਰ ਜੀ ਸੱਜਰ ਸੂਈ ਆ। ਇਹਨੂੰ ਸਮਾਂ ਵੀਰ ਜੀ ਅੱਜ ਆ ਬੱਚਾ ਵਾ, ਇਹਨੂੰ ਇੰਨੇ ਕੁ ਅੱਜ 10-11 ਦਿਨ ਹੋ ਗਏ ਵੀਰ ਜੀ ਸੂਈ ਨੂੰ ਵਹਿੜ ਨੂੰ।
ਅੱਛਾ, ਲਓ ਜੀ, ਪਹਿਲਾਂ ਜਿਹੜਾ ਆਹ ਬੱਚਾ ਤੁਸੀਂ ਦੇਖ ਲਓ, ਠੀਕ ਆ ਜੀ। ਪਹਿਲੀ ਵਹਿੜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, 10-11 ਦਿਨ ਦਾ ਸੂਆ, ਇਹ ਜਿਹੜਾ ਮਗਰ ਬੱਚਾ ਹੈ, ਠੀਕ ਆ।
ਹਾਂ, ਆ ਵੇਖੋ ਬੱਚੇ ਦਾ ਮੂੰਹ ਹੀ ਵਿਖਾ ਦਿਓ। ਆ ਵੇਖੋ
ਮਗਰ ਬੱਚਾ ਤੁਸੀਂ ਵੇਖ ਸਕਦੇ ਜੀ, ਆਹ ਦੇਖੋ, ਠੀਕ ਆ। ਮਗਰ ਬੱਚਾ 10-11 ਦਿਨਾਂ ਦੀ ਸੂਈ ਆ। ਸੂਆ ਕਿੰਨਵਾਂ, ਤੀਜਾ ਕਿ ਦੂਜਾ?
ਦੂਜਾ ਵੀਰ ਜੀ ਸੂਆ, ਦੂਜਾ ਸੂਆ ਵਾ।
ਅੱਛਾ ਜੀ,
ਮੰਨ ਲਓ ਘਰ ਦੀ ਵਹਿੜ ਹੀ ਜਿੰਨਾ ਤੋਂ ਆਪਾਂ ਲਈ ਆ, ਤੇ ਮੰਨ ਲਓ ਇਹ ਆ ਵੀ ਉਹਨਾਂ ਹੈ ਵੀ ਸਾਡੀ ਘਰ ਦੀ ਵਹਿੜ ਦੂਜਾ ਸੂਆ ਸੂਣ ਵਾਲੀ ਆ।
ਠੀਕ ਹੈ ਜੀ। ਤੇ ਹੁਣ ਵੀਰ ਝੰਡੇ ਕਿੰਨਾ ਕੁ ਦੁੱਧ ਥੱਲੇ 10-11 ਦਿਨਾਂ ਦੀ?
ਹਾਂਜੀ ਹਾਂਜੀ। ਦੁੱਧ ਵੀਰ ਜੀ, ਦੁੱਧ ਇਹਦੇ ਥੱਲੇ ਨਾ ਮੈਂ 12 ਕਿਲੋ ਦੁੱਧ ਚੋਇਆ ਵਾ, ਠੀਕ ਹੈ ਜੀ।
ਅੱਛਾ,
ਇਹ ਨਾ ਜਿੱਦਣ ਕਿਤੇ ਗੱਡੀ ਤੇ ਚੜੀ ਆ ਨਾ ਟੈਂਪੂ ਤੇ, ਤੇ ਇਹਦੇ ਨਾ ਥੋੜੀ ਜਿਹੀ ਆ ਵੇਖੋ ਪਰਾਂ ਖੁਰ ਤੇ ਮਾੜੀ ਜਿਹੀ ਲੱਗ ਗਈ ਸੱਟ, ਪਤਾ ਨਹੀਂ ਵੀ ਉਹ ਖੁਰਖਾਰ ਆ ਗਿਆ ਤੇ ਚਾਹੇ ਚੜਨ ਉਤਰਨ ਲੱਗਿਆ।
ਹਾਂਜੀ, ਚੜਨ ਚੜਨ ਉਤਰਨ ਲੱਗਿਆ।
ਵੇਖੋ ਵਿਖਾ ਦਿਓ ਮਾੜਾ ਜਿਹਾ, ਕਈ ਵਾਰੀ ਮੁੜ ਕੇ ਭੈਣ ਭਰਾ ਆਖਦਾ ਮੈਨੂੰ ਦੱਸਿਆ ਨਹੀਂ।
ਅੱਛਾ ਅੱਛਾ ਅੱਛਾ, ਆ ਮਾੜਾ ਜਿਹਾ ਥੱਲੇ ਆ ਗਿੱਟਿਆਂ ਵਾਲੀ ਸਾਈਡ ਤੇ ਨਾ, ਉਲਟ ਬਹਿਣੀ ਵਾਲੇ ਪਾਸਿਓਂ ਦੋਸਤੋ ਜਿਹੜੀ ਮਗਰਲੀ ਲੱਤ ਆ, ਗਿੱਟੇ ਦੇ ਕੋਲ ਬਿਲਕੁਲ ਜਿਹੜੀ ਆ ਕਈ ਵਾਰ ਬਿਲਕੁਲ ਚੜਨ ਉਤਰਨ ਲੱਗਿਆ ਡਾਲੇ ਦੇ ਕੋਲੋਂ ਬੰਦਾ ਫਿਸਲ ਫੁਸਲ ਜਾਂਦਾ ਜਦੋਂ ਪਸ਼ੂ, ਉਦੋਂ ਥੋੜਾ ਜਿਹਾ ਜਿਵੇਂ ਨਿਸ਼ਾਨੀ ਪਈ ਹੋਈ ਆ ਡਾਲੇ ਦੇ ਨਾਲ, ਠੀਕ ਆ ਜੀ।
ਹਾਂਜੀ ਹਾਂਜੀ। ਹਾਂ ਹਾਂ ਹਾਂ
ਬਾਕੀ ਤੋਰਾ ਤਾਰਾ ਸਹੀ ਹੈ,
ਹਾਂ, ਤੋਰਾ ਤਾਰਾ ਸਹੀ ਆ। ਉਹ ਦੂਜਾ ਇਹ ਆ ਵੀ ਉਹਦੇ
ਥੋੜਾ ਮਾੜਾ ਮੋੜ ਚਲੋ ਦਰਦ ਮਨਾਉਂਦਾ ਪਸ਼ੂ ਹੋ ਜਾਊਗਾ ਸੈੱਟ, ਵੈਸੇ ਸੋਜ ਸਾਜ ਨਹੀਂ ਹੈਗੀ ਹੈ ਨਾ।
ਹਾਂਜੀ ਹਾਂਜੀ।
ਤੇ ਥੋੜਾ ਜਿਹਾ ਕੱਟ ਜੇ ਲੱਗੇ ਆ, ਜਿਵੇਂ ਸੱਟ ਜੀ ਥੋੜੀ ਜਿਹੀ ਹੈਗੀ ਗਿੱਟੇ ਦੇ ਉੱਪਰ।
ਤੇ ਹਾਂ ਹਾਂਜੀ
ਤੇ ਕਿੰਨਾ ਕੁ ਧਾਰਾਂ ਕਿੰਨੀਆਂ ਦੱਸੀਆਂ ਵੀਰ ਝੰਡੇ ਦੇ ਥੱਲੇ?
ਵੀਰ ਜੀ, ਹੁਣ ਹੈਗਾ ਜੇ ਇਹਦੇ ਥੱਲੇ 10 ਲੀਟਰ ਦੁੱਧ ਤਿਆਰ। ਕੋਈ ਵੀਰ ਭਾਲਾ ਆਨਲਾਈਨ ਵੀ ਮੰਗਾ ਲੇ, 10 ਤੋਂ ਥੱਲੇ 9 ਨਾ ਹੋਊਗਾ, ਠੀਕ ਹੈ ਨਾ ਇਹ ਗੱਲ।
10 ਲੀਟਰ। ਹਾਂਜੀ, ਠੀਕ ਹੈ,
ਤੇ ਬਾਕੀ ਇਹ ਗੱਲ ਹੈਗੀ ਆ ਵੀ ਆਖਣ ਨੂੰ ਚਲੋ ਮੰਨ ਲਓ ਭਾਵੇਂ 12 ਵੀ ਕਹਿ ਦਈਏ, ਬਾਕੀ ਵੈੜ ਨੇ ਨਾ ਚਾਹੇ ਸੜਦਾ ਕਰਕੇ ਚਾਹੇ ਤਾਜੀ ਸੂਈ ਦਾ ਕਰਕੇ ਥੋੜਾ ਲੱਕਾ ਲਾਇਆ ਵੇਖੋ, ਉਹ ਤਰ੍ਹਾਂ ਸੀਲ ਸਲੱਗ ਪੂਰੀ ਆ।
ਹਾਂਜੀ, ਆ ਠੀਕ ਆ।
ਹਾਂਜੀ, ਥੱਲੇ ਬੰਨੇ ਵੀਰ ਜੀ ਵੰਗਾ ਪਾ ਕੇ ਤੇ ਜਿਸ ਤਰ੍ਹਾਂ ਹਾਂ ਵਧੀਆ ਐ ਓਕੇ ਵੀਰ ਜੀ, ਪੂਰੀ ਪੋਲੀ ਤੇ।
ਚਵਾਈ ਚਬੂਈ ਚੰਗੀ ਬਿਲਕੁਲ, ਠੀਕ ਆ। ਲਓ ਜੀ, ਚਵਾਈ ਜਿਹੜੀ ਦੋਸਤੋ ਬਿਲਕੁਲ ਪੋਲੀ ਆ, ਤੇ ਆਹ ਜਿਹੜੇ ਥਣ ਥੁਣ ਦੀ ਤੁਸੀਂ ਕੁਆਲਿਟੀ ਵੇਖ ਲਓ, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ।
ਹਾਂ, ਬਾਕੀ ਪੂਰਾ ਵੀਰ ਜੀ ਵੇਖਣ ਨੂੰ ਨਾ ਮੰਨ ਲਓ ਥੱਲਿਓਂ ਚੰਗੀ ਤਰ੍ਹਾਂ ਵਿਖਾ ਦਿਓ।
ਆ
ਬਾਕੀ ਇਹ ਆ ਵੀ ਥਣ ਜਿਹੜਾ ਨਾ ਕਈ ਵੀਰ ਚਲੋ ਆਖਣਗੇ ਵੀ ਥਣ ਛੋਟਾ ਵਾ।
ਮਗਰਲੇ, ਹਾਂ
ਹਾਂਜੀ, ਥਣ ਛੋਟਾ ਨਹੀਂ ਜੇ ਵੀਰ ਜੀ, ਮੁੱਠੀ ਦੇ ਵਿੱਚੋਂ ਨਾ 1 ਇੰਚੀ ਬਾਹਰ ਵਾਧਾ ਜੇ ਪਸਮ ਪੁਸਮ ਕੇ ਪੂਰਾ ਵਧੀਆ।
ਹਾਂ
ਹੁਣ ਤੇ ਚਲੋ ਇਹ ਗੱਲ ਹੈਗੀ ਆ ਵੀ ਚੋਈ ਚਵਾਈ ਆ, ਤੇ ਮੰਨ ਲਓ ਕੱਲ ਦੇ ਤੁਸੀਂ ਆਖਣ ਦੇ ਆਉਣਾ ਆਉਣਾ ਤੇ ਆਏ ਤੇ ਮੈਂ ਕਿਹਾ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਤੇ ਐਵੇਂ ਡੰਗਰ ਕਿ ਨਹੀਂ।
ਹੂੰ ਹੂੰ
ਤੇ ਫਿਰ ਕਿਹੜੀ ਗੱਲ, ਤੁਹਾਨੂੰ ਪਤਾ ਲਾਲ ਤੇ ਗੋਦੀਆਂ ਚੋਂ ਦੇਖ ਪੈਂਦੇ ਆ। ਤੇ ਇੱਕ ਬੱਚੇ ਦਾ ਬੜਾ ਕਰਦੀ ਕੁੜੀ ਆ ਵੀ ਆਂਦੀ ਬੱਚੇ ਨੂੰ ਮੈਨੂੰ ਗਾੜੀ ਬੰਨ ਛੱਡੋ ਮੇਰੇ।
ਬਸ ਬਸ। ਕਿੰਨਾ ਦੁੱਧ ਕਿੰਨਾ ਸਹੀ ਦੱਸਿਆ ਹੁਣ ਥੱਲੇ ਦਾ?
ਦੁੱਧ ਵੀਰ ਜੀ 10 ਲੀਟਰ ਦੁੱਧ ਤਿਆਰ ਠੰਡਾ ਕੀਤਾ, ਕਹਿ ਦਈਏ ਭਾਵੇਂ 12 ਕਹਿ ਦਈਏ ਤੇ ਭਾਵੇਂ ਨਹੀਂ, ਜੋ ਜਿੰਨਾ ਹੈਗਾ ਉਹਨਾਂ ਕਹਿਣਾ।
ਠੀਕ ਹੈ, 10 ਲੀਟਰ ਆਪਾਂ ਚਵਾ ਦਾਂਗੇ ਨਾ ਇੱਥੇ ਪੱਕਾ?
ਹਾਂ ਚਵਾਵਾਂਗੇ ਵੀਰ ਜੀ, ਹਾਂ ਚਵਾਵਾਂਗੇ।
ਬਿਲਕੁਲ।
ਤੇ
ਤੇ ਕਿੰਨਾ ਮੁੱਲ ਵੀਰ ਝੰਡੇ, ਕਿੰਨਾ ਲੈਣ ਦੇਣ ਰਹੂਗਾ ਇਹਦਾ?
ਲੈਣ ਦੇਣ ਵੀਰ ਜੀ ਵੇਖੋ, ਵਹਿੜ ਤੇ ਚਲੋ ਭਾਵੇਂ ਕਰ ਲਈਏ 45,000 ਦੀ ਦੇ ਦਈਏ।
45 ਦੀ।
ਹਾਂ, ਹੋਰ ਹਜ਼ਾਰ ਮਾਨ ਕਰ ਦਾਂਗੇ, ਕੋਈ ਨਹੀਂ।
ਠੀਕ ਆ, ਕਰ ਦਈਏ ਮਾਨਤਾਨ, ਹੋਰ ਹੈਗਾ ਵਿੱਚੋਂ ਗੁੰਜਾਇਸ਼ ਕੋਈ?
ਹਾਂਜੀ, ਕੋਈ ਨਹੀਂ। ਬਾਕੀ ਚਲੋ ਇਹ ਗੱਲ ਹੈਗੀ ਆ, ਜੇ ਕਿਸੇ ਵੇਲੇ ਕੋਈ ਭੈਣ ਭਰਾ ਆਊਗਾ ਦੂਰੋਂ ਨੇੜਿਓਂ, ਚਲੋ ਥੋੜਾ ਬਹੁਤਾ ਚਲੋ ਹੋ ਵੀ ਜਾਂਦਾ ਵਾ।
ਹਾਂ, ਠੀਕ ਹੈ।
ਬਾਕੀ ਇਹ ਆ ਵੀ ਵਹਿੜ ਚੰਗੀ ਜੇ, ਦੁੱਧ ਵਾਲੀ ਆ, 14 ਲੀਟਰ ਦੁੱਧ ਵਹਿੜ ਚਵਾਊਗੀ।
ਹਾਂ,
ਤੁਹਾਨੂੰ ਪਤਾ ਸਨਾਪ ਵਾਲੀ ਆ, ਵੇਖੋ ਰਾਜੀ ਰੂਜੀ ਆ ਪੂਰੀ, ਕੋਈ ਬੱਚੇ ਦਾ ਕਰਦੀ, ਬੱਚਾ ਗਾੜੀ ਬੰਨ੍ਹਦੇ ਪੁੱਤ।
ਠੀਕ ਹੈ ਜੀ। ਬਿਲਕੁਲ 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 ਬਿਲਕੁਲ।
ਤੇ ਹਾਂ
ਸੋ ਬਾਕੀ ਜਿਹੜਾ ਦੋਸਤੋ 10 ਕਿਲੋ ਬਿਲਕੁਲ ਦੁੱਧ ਦੇ ਥੱਲੇ ਹੁਣ ਹਾਜ਼ਰ ਆ, 11 ਦਿਨਾਂ ਦੀ ਸੂਈ ਥੱਲੇ।
ਹਾਂ ਹਾਂ
ਸੋ ਬਾਕੀ ਕੋਈ ਸੇਵਾ ਆਪਦੀ ਕਰਕੇ ਕੋਈ 2 ਕਿਲੋ ਹੋਰ ਕਿਲੋ ਖੰਡ ਵਧਾ ਸਕਦੇ ਹੋ ਤੁਸੀਂ ਆਪਦੀ ਸੇਵਾ ਤੇ, ਠੀਕ ਆ।
ਹਾਂ ਹਾਂ
ਤੇ ਬਾਕੀ ਆਏ ਨਿੱਗਰ ਆ, ਜਿੰਨੀ ਵੀ ਆ ਰਾਜੀ ਆ, ਨਿੱਗਰ ਆ, ਠੀਕ ਆ।
ਹਾਂ ਹਾਂ।
ਤੇ ਮਗਰ ਬੱਛਾ। ਸੋ ਇਸ ਤੋਂ ਬਾਅਦ ਅਗਲੀ ਵੈੜ ਕਿਹੜੀ ਆਪਣੇ ਕੋਲ?
ਅਗਲੀ ਵੀਰ ਜੀ ਇਹ ਆ ਗਈ ਆ ਤੋਕੜ ਤੇ ਨਾਲ ਗੱਭਣ ਜੇ।
ਤੋਕੜ। ਅੱਛਾ ਜੀ,
ਹਾਂਜੀ, ਵੇਖ ਮੈਂ ਨਾ ਤੁਹਾਨੂੰ ਦੱਸਣ ਦਿਆਂ ਗੱਲ ਵੀ ਰਾਤ ਨਾ ਮੈਂ ਤੋਕੜ ਗੱਭਣ ਮੈਂ ਦਿੱਤੀ ਇੱਕ, ਤੇ ਉਹਨਾਂ ਬੰਦਿਆਂ ਨੇ ਮੈਨੂੰ ਕਿਹਾ ਸੀ ਵੀ ਇਹ 4 ਮਹੀਨਿਆਂ ਦੀ ਗੱਭਣ ਆ, ਤੇ ਮੈਂ ਨਹੀਂ ਚੈੱਕ ਕਰਾਈ।
ਹਾਂਜੀ, ਠੀਕ ਆ। ਹਾਂ,
ਰਾਤੀ ਉਹ ਮੈਂ ਵੇਚੀ ਤੇ ਉਹ ਨਾਲ ਹੀ ਡਾਕਟਰ ਲੈ ਕੇ ਬੰਦੇ ਆਏ, ਤੇ ਮੈਂ ਕਿਹਾ ਯਾਰ ਇਹ ਵੀ ਚੈੱਕ ਕਰ, ਮੇਰੇ ਤੋਂ ਪੈਸੇ ਲੈ। ਮੈਂ ਕਿਹਾ ਜੇ ਤੁਸੀਂ ਮੈਂ ਕਿਹਾ ਸ਼ੱਕ ਕੱਢਣ ਦਿਆ ਤੇ ਮੈਂ ਵੀ ਕੱਢ ਲਾਂ।
ਹਾਂਜੀ ਹਾਂਜੀ, ਹਾਂ,
ਤੇ ਉਹ ਆਪਣੇ ਚਲੋ ਇਹ ਆ ਵੀ ਦੋ ਡਾਕਟਰਾਂ ਤੋਂ ਚੈੱਕ ਹੋਈ ਵੀਰ ਜੀ, ਇੱਕ ਆਪਣੇ ਚੂਸਲੇ ਅੜ ਦਾ ਡਾਕਟਰ ਆ, ਆਪਾਂ ਉਹਦਾ ਨੰਬਰ ਵੀ ਦੇ ਦਾਂਗੇ ਜੇ ਅਗਲੇ ਨੂੰ ਜੇ ਕਰਾਉਣੀ ਵੀ ਅਗਲੇ ਨੇ ਆਪਣੇ ਘਰੇ ਕਰਾ ਲੇ, ਆਪਾਂ ਨੂੰ ਇਹ 'ਚ ਕੋਈ ਦਿੱਕਤ ਨਹੀਂ ਗੀ।
ਹੂੰ ਹੂੰ ਹੂੰ,
ਇਹਦੇ ਥੱਲੇ ਵੀਰ ਜੀ 5 ਕਿਲੋ ਦੁੱਧ ਜੇ, ਬਾਕੀ ਸੀਲ ਸਲਾਗਾ ਕਰਮਾਂ ਵਾਲੀ, ਕੋਈ ਗੱਲ ਨਹੀਂ, ਖੋਲ ਤੇ ਸੀ ਇਹ।
ਠੀਕ ਆ। ਹੂੰ ਹੂੰ। ਸੂਏ ਤੀਜੇ ਲਈ ਗੱਭਣ ਅੱਗੇ?
ਹਾਂਜੀ, ਤੀਜੇ ਸੂਏ ਲਈ ਉਹਨਾਂ ਹੈ ਵੀ ਗਰੰਟੀ ਨਾਲ ਗੱਭਣ ਆ। ਬਾਕੀ ਨਾ ਵੀਰ ਜੀ ਮੈਂ ਨਾ ਤੁਹਾਨੂੰ ਦੱਸਦਾ ਗੱਲ ਵੀ ਕਈਆਂ ਵੀਰਾਂ ਦਾ ਮੇਰੇ ਗਾੜੀ ਸਵਾਲ ਆ ਵੀ ਚਲੋ ਇਹਨਾਂ ਵਿਚਾਰੀਆਂ ਨੂੰ ਜੇ ਰੱਖਣਾ ਤੇ ਇਹਨਾਂ ਨੂੰ ਸਾਂਭਣਾ ਮੰਨ ਲਓ ਵੀ ਚਾਹੀਦਾ ਵਾ।
ਹੂੰ,
ਬਾਕੀ ਇਹ ਆ ਵੀ ਲਿੱਸੀ ਜ਼ਿਆਦੀ ਖੋਲ, ਥੋੜੀ ਜਿਹੀ ਲਿੱਸੀ ਆ ਵੀਰ ਜੀ, ਉਹਦਾ ਕਰਕੇ ਦੰਦ ਖੋਰ ਐ ਕਰਮਾਂ ਵਾਲੀ ਦਾ ਕਾਇਮ ਆ ਮੰਨ ਲਓ, ਠੀਕ ਹੈ ਜੀ।
ਹਾਂ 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 ਹਾਂ, ਹੂੰ।
ਤੇ ਬਾਕੀ ਉੱਚੀ ਲੰਮੀ ਵੀ ਕਰਮਾਂ ਵਾਲੀ ਵੱਡੀ ਵਹਿੜ ਆ, ਕੋਈ ਨਿੱਕੀ ਨਹੀਂ ਗੀ ਜੀ।
ਲਓ ਜੀ, 5 ਕਿਲੋ ਦੋਸਤੋ ਬਿਲਕੁਲ ਦੁੱਧ ਦੇ ਥੱਲੇ ਹਾਜ਼ਰ ਆ, ਤੋਕੜ ਗੱਭਣ ਵਹਿੜ ਆ, ਠੀਕ ਆ। ਸੋ ਜਿਹੜੇ ਵੀਰ ਨੂੰ ਚੱਲਦੇ ਆ ਬਿਲਕੁਲ ਤੋਕੜ ਗੱਭਣ ਪਸ਼ੂ ਤੁਸੀਂ ਵੇਖ ਰਹੇ ਹੋ, ਲੱਭ ਰਹੇ ਹੋ, ਤਾਂ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਤੀਜਾ ਸੂਆ ਅੱਗੇ ਬਿਲਕੁਲ ਜਿਹੜਾ ਦੋਸਤੋ ਬਣੀ ਹੋਈ ਆ ਤੀਜੇ ਸੂਬੇ ਲਈ, ਤੇ 3 ਤੋਂ 4 ਮਹੀਨੇ ਦੀ ਜਿਹੜੀ ਗੱਭਣ, ਚੈੱਕ ਪਾਸ ਆ। ਬਾਕੀ ਜਿਹੜੇ ਵੀਰ ਨੇ ਆਪ ਕਰਾਉਣੀ ਆ, ਤੁਹਾਡੀ ਆਪਦੀ ਰਿਸਪੌਂਸਿਬਿਲਟੀ ਆ। ਬਾਕੀ ਜਿਹੜੇ ਡਾਕਟਰ ਤੋਂ ਕਰਵਾਈ ਆ, ਉਹਦਾ ਨੰਬਰ ਤੁਸੀਂ ਲੈ ਕੇ ਉਹਦੇ ਨਾਲ ਡਾਇਰੈਕਟ ਵੀ ਜਿਹੜੀ ਗੱਲਬਾਤ ਕਰ ਸਕਦੇ ਜੇ, ਠੀਕ ਆ।
ਹਾਂਜੀ, ਕਰ ਸਕਦੇ ਆ ਜੀ, ਆ ਵੀ ਤਸੱਲੀ ਕਰ ਸਕਦੇ ਜਿੱਦਾਂ ਮਰਜ਼ੀ ਜੀ ਆਪਾਂ ਨੇ।
ਬਿਲਕੁਲ।
ਹਾਂਜੀ ਹਾਂਜੀ, ਜਿਹੜੀ ਵੀ ਦੋਵੇਂ ਟਾਈਮ, ਦੋਵੇਂ ਟਾਈਮ ਇਦਾਂ ਹੀ ਬਹਿ ਕੇ ਥੱਲੇ ਮੰਨ ਲਓ ਭਾਵੇਂ ਬੱਚਾ ਚੋਲੇ।
ਤੇ ਦੋਵੇਂ ਟਾਈਮ ਮਿਲਦੀ 5 ਕਿਲੋ ਦੁੱਧ? ਠੀਕ ਆ।
ਇਹਦਾ ਤੇ ਕਰਮਾਂ ਵਾਲੀ ਦਾ ਇਹ ਜੇ ਸੰਧੂ ਸਾਹਿਬ ਵੀ ਇੱਕ ਬੰਨੇ ਤੁਸੀਂ ਚਾਹ ਰੱਖੀ ਆ ਨਾ ਪਤੀਲੇ 'ਚ, ਇਹ ਫਰਿੱਜ ਆ।
ਹੂੰ ਹੂੰ ਹੂੰ
ਕਈ ਹੁਣ ਵੀਰ ਇਸ ਗੱਲਾਂ ਤੋਂ ਕਮੈਂਟ ਕਰਦੇ ਆਖ ਦਿੰਦੇ ਲੈ ਯਾਰ ਤੁਸੀਂ ਨਾ ਉਹ ਆ ਫਲਾਂ ਢਿਮਕਾ, ਪਰ ਇਹ ਕੋਈ ਸਚਾਈ ਆ ਵੀ ਮੰਨ ਲਓ ਜਿੰਨਾ ਦੇਣਾ ਤੇ ਇਹਨੇ ਕਰਮਾਂ ਵਾਲੀ ਭਾਵੇਂ ਹੁਣੇ ਚੋਲੋ, ਠੀਕ ਆ ਜੀ।
ਹੂੰ, ਹਾਂ, ਹੂੰ,
ਤੇ ਨਾਲੇ ਗਾਂ ਇਹਨੇ ਤੁਹਾਨੂੰ ਦੱਸਣ ਦਿਆਂ ਗੱਲ ਵੀ ਤੋੜਦਿਆਂ ਦੇਣਾ ਜੇ ਇਹਨੇ ਨਾ ਸਾਰਾ ਸਿਆਲ ਦੁੱਧ ਮੁੱਕਣ ਦੇਣਾ ਜੇ ਕਰਮਾਂ ਵਾਲੀ ਨੇ, ਤੇ ਨਾ ਇਹਨੇ ਸਾਰੇ ਗਰਮੀਆਂ, ਕਿਉਂ ਮੰਨ ਲਓ ਸੂਣ ਤੱਕ ਇਹਨੇ ਦੁੱਧ ਦੇਈ ਜਾਣਾ।
ਬਿਲਕੁਲ। ਹੂੰ
ਮੰਨ ਲਓ 4-5 ਕਿਲੋ ਨੇ ਦਈ ਜਾਣਾ।
ਹੂੰ
ਤੇ ਜੇ ਮੰਨ ਲਓ ਗਾਂ ਇਹਨੇ ਤਾਂ ਹਿਸਾਬ ਲਾ ਲਓ ਵੀ ਵਿਸਾਖ ਜੇਠ ਚ ਇਹਨੇ ਸੰਧੂ ਸਾਹਿਬ ਸੂਣਾ ਜਾ ਕੇ ਕਰਮਾਂ ਵਾਲੀ ਨੇ।
ਹੂੰ
ਮੰਨ ਲਓ ਵੀ ਆ ਤੁਸੀਂ 6 ਮਹੀਨੇ ਗਿਣ ਲਓ, ਮੰਨ ਲਓ ਵੀ ਕਿੱਦਾਂ 4 ਮਹੀਨੇ ਹੋ ਗਏ ਆ ਤੇ 5 ਮਹੀਨੇ ਹੋਰ ਗਿਣ ਲਓ।
ਨਾ ਬਿਲਕੁਲ ਜੀ ਬਿਲਕੁਲ, ਬਾਕੀ ਬਾਕੀ।
ਹਾਂਜੀ।
ਲਓ ਜੀ, ਇਹ ਦੋਸਤੋ ਤੋਕੜ ਗੱਬਣ ਵੈੜ ਆ ਤੇ ਕੀ ਲੈਣ ਦੇਣ ਇਹਦਾ ਰਹੂਗਾ ਜੀ?
ਸੰਧੂ ਸਾਹਿਬ 25,000 ਰੁਪਈਏ ਚੋਂ 2000 ਮਾਨ ਕਰ ਦਈਏ।
23,000 ਦੀ।
ਹਾਂਜੀ, 23,000 ਦੀ ਦੇ ਦਈਏ।
ਠੀਕ ਹੈ, ਠੀਕ ਹੈ, ਦਿਖਾ ਦਿਓ।
ਹਾਂ, ਠੀਕ ਹੈ ਜੀ ਗੱਲ। ਬਾਕੀ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਹੈ।
ਹਾਂ, ਮਾਰ ਦਿਓ ਧਾਰਾਂ ਕੋਈ ਚਾਹੋ ਤੇ।
ਹਾਂ, ਚੌਂ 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 ਸੰਧੂ ਸਾਹਿਬ ਧਿਆਨ ਨਾਲ ਲਾਗੇ ਕਰ ਲਿਓ ਕੈਮਰਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾਰੋ ਧਾਰਾਂ ਜੀ।
ਚੱਲ ਦੂਜਿਆਂ ਚੋਂ ਵੀ ਮਾਰ ਦੇ। ਚੱਲ ਆ ਵੇਖੋ, ਠੀਕ ਹੈ ਜੀ, ਚੌਂ।
ਲਓ ਜੀ, ਠੀਕ ਆ, ਚਾਰੇ ਥਣ ਪੂਰੇ ਵਰਤੇ, ਆਪਦੀ ਤਸੱਲੀ ਚੋ ਕੇ ਕਰ ਲਿਓ, ਪਸਮਾ ਕੇ ਕਰ ਲਿਓ।
ਹਾਂਜੀ ਹਾਂਜੀ ਹਾਂ
ਅਗਲੀ ਵੈੜ ਆਪਣੇ ਕੋਲ ਆ ਗਈ ਹੈ ਜੀ ਆ ਵੱਡੀ ਬੁਰਜ ਖਲੀਫਾ।
ਹਾਂਜੀ, ਬੁਰਜ ਖਲੀਫਾ। ਹਾਂਜੀ ਹਾਂ।
ਹਾਂ ਝੰਡੇ ਵੀਰ, ਕੀ ਡਿਟੇਲ ਇਹਦੀ, ਕੀ ਡਿਟੇਲ ਹੈ?
ਹੈਂ ਡਿਟੇਲ ਵੀਰ ਜੀ ਪਤਾ ਗੱਲ ਕੀ, ਥੋੜੀ ਜਿਹੀ ਲਿੱਸੀ ਕਰਕੇ ਤੇ ਭੈਣ ਭਰਾਵਾਂ ਆਖਣਾ ਖੜੰਬਾ ਵਾ।
ਹਾਂ ਹਾਂ
ਵੇਖੋ ਮੈਂ ਪਹਿਲਾਂ ਕਹਿ ਦਿੰਦਾ, ਮੈਨੂੰ ਟਿਚਰਾਂ ਕਰਨੀਆਂ ਹੁਣ ਵਹਿੜ ਆਖੀ ਜਾਂਦਾ। ਠੀਕ ਹੈ ਜੀ।
ਹਾਂ, ਵੀ ਗਾਂ ਆ।
ਹਾਂਜੀ, ਵੀ ਹੈ ਗਾਂ ਵਾ ਤੇ ਗਰੰਟੀ ਨਾਲ ਵੀਰ ਜੀ ਦੂਜਾ ਸੂਆ ਸੂਣਾ।
ਹਾਂ,
ਬੰਦੇ ਬਹੁਤ ਬੀਬੇ ਬੰਦੇ ਜਿੰਨਾ ਕੋ ਆਈ ਹੈ।
ਅੱਛਾ ਜੀ, ਠੀਕ ਆ।
ਹਾਂ, ਹਿਸਾਬ ਲਾ ਲਓ ਵੀ ਘਰ ਘਰ ਸੰਧੂ ਸਾਹਿਬ ਜਾਈਦਾ ਵਾ, ਪਰ ਮੈਂ ਇੱਕ ਬੰਦੇ ਤੇ ਇੱਕ ਜਨਾਨੀਆਂ ਮੰਨ ਲਾ ਮੈਂ ਨਹੀਂ ਵੇਖੇ ਹੋਣੇ ਵਿਚਾਰੀਆਂ ਜਨਾਨੀਆਂ ਏਡੇ ਚਾਲੀਆਂ, ਓਪਰੇ ਬੰਦੇ ਨੂੰ ਨਹੀਂ ਤੇ ਕੋਈ ਵੱਕੜੀ ਪਾ ਕੇ ਮਿਲਦਾ, ਉਹ ਵਿਚਾਰੀਆਂ ਨੂੰ ਵੱਕੜੀ ਪਾ ਕੇ ਮਿਲੀਆਂ।
ਹਾਂ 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 ਹੂੰ
ਠੀਕ ਆ, ਤੇ ਉਹ ਝੂਠ ਮਾਰਨਗੇ ਇਹੋ ਜਿਹੇ ਬੰਦੇ, ਦੱਸੋ ਮੈਨੂੰ।
ਨਾ ਜੀ ਨਾ।
ਹੈਂ
ਲਓ ਵੀ ਦੋਸਤੋ, ਕੋਈ ਵੀਰ ਗਾਂ ਮੰਨ ਲੇ, ਵਹਿੜਾਂ ਆਪਾਂ ਮੰਨ ਲੈਂਦੇ ਵੀ ਚਲ ਹੌਲੇ ਆ ਪਸ਼ੂ ਵੀ ਪਹਿਲਣ ਦੂਜਣ ਵਹਿੜਾਂ ਆਪਾਂ ਕਹਿ ਦਿੰਦੇ ਆ।
ਗਾਂ ਲੈ ਜਾ, ਲੰਮੀ ਲੰਮੀ ਲੈ ਜਾ।
ਗਾਂ ਕੋਈ ਜ਼ਿਆਦਾ ਸੂਇਆਂ ਦੇ ਵਿੱਚ ਹੋਵੇ ਆਪਾਂ ਗਾਂ ਕਹਿ ਦਿੰਦੇ ਚਲੋ ਨਾਰਮਲੀ। ਤੇ ਲੱਕ ਵਾਲੀ ਸਾਈਡ ਤੋਂ ਥੋੜਾ ਜਿਹਾ ਲੱਕ ਉੱਚਾ ਰੱਖਦੀ ਕਈ, ਚਲੋ ਬਰੀਡ ਵਾਈਜ਼ ਵੀ ਇਹ ਵਹਿੜਾਂ ਹੁੰਦੀਆਂ, ਠੀਕ ਆ।
ਹਾਂ, ਬਰੀਡ ਵਾਈ ਆਈ ਇਹ ਬਰੀਡ ਵਾਈ ਜੀ, ਇਹ ਬਰੀਡ ਹੀ ਇਹੋ ਜਿਹੀ ਆ।
ਤੇ ਕੋਈ ਇਹਦੇ 'ਚ ਕੋਈ ਨੁਕਸ ਜਾਂ ਬਿਮਾਰੀ ਵਾਲਾ ਕੰਮ ਨਹੀਂਗਾ ਵੀ ਕਹਿਣ ਤੋਂ ਭਾਵ ਲੱਕ ਉੱਚੇ ਰੱਖਦੀਆਂ ਕਈ ਵਹਿੜਾਂ ਵੀ ਨਾਰਮਲ ਆਪਾਂ ਦੇਖਦੇ ਆ।
ਚੱਲ ਜਾ। ਹਾਂ, ਬਾਕੀ ਆ ਵੇਖੋ ਮੂੰਹ ਮਾਂ ਤੁਸੀਂ ਵੇਖੋ ਇਧਰੋਂ ਵੇਖੋ।
ਵੱਡੀ ਹਾਈਟ ਆ, ਕੱਦ ਵੇਖੋ ਤੁਸੀਂ, ਠੀਕ ਆ ਜੀ।
ਹਾਂਜੀ
ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਕੀ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ।
ਹਾਂ
ਵਹਿੜਾਂ ਦੇ ਵਿੱਚ ਪੈਂਦੀ ਆ ਵੀਰਾਂ ਦਾ ਵੀ ਆਪਾਂ ਨੂੰ ਪੂਰੀ ਤਸੱਲੀ ਆ, ਜਿਹੜੇ ਘਰੋਂ ਆਪਾਂ ਖਰੀਦੀ ਉਹਨਾਂ ਪੂਰੀ ਤਸੱਲੀ ਤੇ ਆਪਾਂ ਨੂੰ ਦੱਸਿਆ ਵੀ ਦੂਜਾ ਸੂਆ।
ਦੂਜੇ ਸੂਏ ਸੂਣਾ ਇਹਨੇ ਗਰੰਟੀ ਨਾਲ।
ਬੇਸ਼ੱਕ ਕਈ ਵਾਰ ਦੋਸਤੋ ਪਸ਼ੂ ਥੋੜਾ ਜਿਹਾ ਪੁੱਜ ਕੇ ਬਣਦਾ, ਪਹਿਲਾ ਦੂਜਾ ਸੂਆ ਕਿਹੜਾ ਪੁੱਜ ਕੇ ਬਣਦਾ ਪਸ਼ੂ, ਤਾਂ ਕਰਕੇ ਕਿਤੇ ਨਾ ਕਿਤੇ ਮਹਿਸੂਸ ਮਾੜਾ ਮੁੜ ਕਰਾਉਂਦਾ ਹੋਊਗਾ, ਪਰ ਵੱਡੇ ਕੱਦ ਕਾਠ ਦੀ ਆ।
ਹਾਂ
ਕੱਦ ਆਪਾਂ ਨਾਰਮਲੀ ਜਿਹੜਾ ਬੁਰਜ ਖਲੀਫਾ ਤਾਂ ਕਿਹਾ ਵੀ ਪੂਰੀ ਵੱਡੀ ਹਾਈਟ ਆ, ਉੱਚੇ ਵੱਡੇ ਕੱਦ ਦੇ ਕੱਦ ਦੀ, ਠੀਕ ਆ।
ਹਾਂਜੀ, ਵੇਖੋ ਮੈਂ ਨਹੀਂ ਸੰਧੂ ਸਾਹਿਬ ਦੀਦਾ ਦੂਜੇ ਬੰਨੇ।
ਬਿਲਕੁਲ ਜੀ ਬਿਲਕੁਲ।
ਆ ਵੇਖੋ, ਆ ਵੇਖ, ਭਾਵੇਂ ਜੋ ਮਰਜ਼ੀ ਆ, ਬਾਕੀ ਸੀਲ ਸਲੱਗ ਕਰਮ ਵਾਲੀ ਪੂਰੀ ਆ।
ਜਦੋਂ ਝੰਡੇ ਵੀਰ ਆਪਾਂ ਕਹੇ ਬੁਰਜ ਖਲੀਫਾ ਦਿੱਤਾ, ਫਿਰ ਤੁਸੀਂ ਕੀ ਦੱਸਣਾ ਪਰਲੇ ਪਾਸੇ?
ਕਿ ਨਹੀਂ ਆ? ਬਾਕੀ ਅਜੇ ਅਜੇ ਨਾ ਲੜ ਲੁੜ ਕੱਢੂਗੀ ਅਜੇ।
ਹਾਂ ਬਿਲਕੁਲ।
ਆ ਵੇਖੋ ਸਾਰੇ ਇਹਨੇ ਕਰਮਾਂ ਵਾਲੀ ਨੇ ਕਰਨੇ ਆ। ਬਾਕੀ ਚਲੋ ਪਹਿਲੇ ਸੂਏ ਦਾ ਸੰਧੂ ਸਾਹਿਬ ਰਿਕਾਰਡ ਇਹਦਾ ਹੈਗਾ ਵਾ 25-26 ਕਿਲੋ ਦਾ ਪਹਿਲੇ ਸੂਏ ਦਾ।
ਆ ਹੂੰ ਬਿਲਕੁਲ ਜੀ ਬਿਲਕੁਲ।
ਕੁਆਲਿਟੀ ਇੱਕ ਨਹੀਂ ਚੰਗੀ ਤਰ੍ਹਾਂ ਤੁਸੀਂ ਵਿਖਾ ਦਿਓ। ਹਾਂਜੀ, ਬਾਕੀ ਗਰੰਟੀ ਨਾ ਜੀ, ਠੀਕ ਆ। ਬਾਕੀ ਪਤਾ ਦੁੱਧ ਵਾਲਾ ਡੰਗਰ ਆ ਜੀ, ਮਿਲਦੀ ਏ ਸੂਣ ਤੱਕ ਇਹ ਮਿਲਦੀਆਂ ਰਹਿੰਦੀਆਂ ਕਰਮ।
ਕਿੰਨਾ ਕੁ ਸਮਾਂ ਲੈਂਦੀ ਹੈ ਜੇ ਸਹੀ ਦੱਸਿਆ ਉਹਨਾਂ ਨੇ ਕਿੰਨਾ ਕੁ?
ਹਾਂਜੀ, ਉਹਨਾਂ ਨੇ ਦੱਸਿਆ, ਉਹ ਆਂਦੇ ਵੀ ਇਹਨੇ ਚਲੋ ਆਪਣੇ ਕੋਲੇ ਪਰਸੋਂ ਆਈ ਆ, ਤੇ ਉਹਨਾਂ ਨੇ ਜਿਹੜੇ ਹਿਸਾਬ ਨਾਲ ਆਉਂਦਾ ਵੀ ਮੈਂ ਦਿਨ ਲਿਖੇ ਆ ਨਾ, ਉਸ ਹਿਸਾਬ ਨਾਲ ਆਉਂਦਾ ਵੀਰ ਜੀ ਅਜੇ 15 ਦਿਨਾਂ ਦੀ ਕੱਚੀ ਆ।
ਹਾਂ, 15 ਦਿਨਾਂ ਦੀ।
ਹਾਂਜੀ, 15 ਦਿਨਾਂ ਦੀ।
ਠੀਕ ਹੈ ਬਾਈ।
ਤੇ ਬਾਕੀ ਮੈਂ ਤੇ ਇਹ ਸੰਧੂ ਸਾਹਿਬ ਆਨਾ ਵੀ ਚਲੋ 20 ਵੀ ਲੈ ਜੇ, ਚਲੋ ਆਪਣੇ ਕੋਲ ਤੇ ਚਲੋ ਤੁਹਾਨੂੰ ਦੱਸਣ ਦਿਆਂ ਵੀ ਸੇਵਾ ਸਪੱਕਾ ਵਧੀਆ ਵਾ।
ਹੂੰ ਹੂੰ
ਬਾਕੀ ਆਹ ਵੇਖੋ ਕਰਮਾਂ ਵਾਲੀ ਬਣੂ ਬੜੀ, ਵੇਖਿਓ ਇਹਨੇ ਥੋੜਾ ਜਿਹਾ ਚਲੋ ਬਣ ਕੇ ਜੱਚਣਾ ਵਾ, ਹੁਣ ਤੇ ਟਾਂਗਾ ਘੋੜਾ ਜਿਹਾ ਲੱਗੀ ਜਾਂਦਾ ਹੋਣਾ ਵੈਸੇ, ਤੇ ਵੀਡੀਓ 'ਚ ਵੀ ਲੱਗੂਗਾ ਕਿ ਨਹੀਂ। ਤੇ ਬਾਕੀ ਆ ਵੇਖੋ, ਕੋਈ ਇਹਨੂੰ ਕੋਈ ਕਰਮਾਂ ਵਾਲੀ ਨੂੰ ਕੋਈ ਇਹ ਆ ਵੀ ਥਣ ਥੁਣ ਵੀ ਪੂਰਾ।
ਵੇਖੋ ਜੀ, ਚਲੋ ਦਿਨਾਂ ਦੇ ਹਿਸਾਬ ਨਾਲ ਬਣਨਾ ਪਸ਼ੂ ਨੇ, ਵੀ ਆਪਾਂ ਕਹਿ ਦਈਏ 15 ਦਿਨ ਪਹਿਲਾਂ ਹੀ ਪੰਡਾ ਪਾਈ ਖੜੇ ਤੇ ਉਹ ਨਹੀਂ ਨਾ ਹੈਗਾ ਗਾ।
ਹਾਂ, ਤਿੰਨਾਂ ਦੇ ਹਿਸਾਬ ਨਾਲ ਬਾਕੀ ਲੈ ਪਈ ਆ ਕਰਮਾਂ ਵਾਲੀ। ਹਾਂਜੀ ਹਾਂਜੀ,
15 ਦਿਨਾਂ ਜਿਵੇਂ ਤਿਆਰੀ ਮੁਕੰਮਲ ਹੋ ਗਈ, ਉਵੇਂ ਉਵੇਂ ਇਹਨੇ ਬਿਲਕੁਲ ਕਰਨ ਵਾਲੀ ਨੇ ਪੰਡਾ ਪਾਉਣੀਆਂ ਨੇ।
ਹਾਂ ਪੰਨਾ ਪਾਉਣੀਆਂ। ਹਾਂਜੀ
ਤੇ ਹਾਈਟ ਕੱਦ ਦੀ ਪੂਰੀ ਉੱਚੀ ਆ ਜਿਹੜੀ ਦੋਸਤੋ ਗੱਲ ਜ਼ਿਕਰ ਜਾਊਗਾ, ਬੁੱਲ ਵੱਡੀ ਹਾਈਟ ਦੀ ਆ, ਵੇਲ ਬੁਲ ਚੰਗੀ ਆ, ਨਸਲ ਬਰੀਡ ਵਾਲੀ ਆ, ਬੋਦੀ ਵਾਲੀ ਆ, ਛੋਟੇ ਜਿਹੇ ਕੰਨ।
ਹਾਂਜੀ ਹਾਂਜੀ।
ਤੇ ਇਹਦਾ ਝੰਡੇ ਵੀਰ ਕਿੰਨਾ ਮੁੱਲ? ਹਾਂ ਨਾ
ਵੀਰ ਜੀ ਮੁੱਲ ਮੈਂ ਨਾ ਵੀ ਨਾ ਹੀ ਮੰਗੀਏ, ਜੇ ਤੇ ਏਡੀ ਵੈੜ ਦਾ ਮੁੱਲ ਮੰਗ ਲਈਏ ਤੇ ਫਿਰ ਤੇ ਤੁਹਾਨੂੰ ਪਤਾ ਜਿੰਨਾ ਮਰਜ਼ੀ ਮੰਗੀ ਜਾਈਏ, ਪਰ ਹਾਂ ਨਾ ਜੀ ਵੈੜ ਦੇ ਦਈਏ ਆਪਾਂ ਵੀਰ ਜੀ 56,000 ਦੀ।
ਹਾਂ 56,000 ਦੀ।
ਹਾਂਜੀ, 56,000 ਦੀ ਦੇ ਦਈਏ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਚਲੋ ਤੁਹਾਨੂੰ ਪਤਾ ਵੈੜ ਵੀ ਸੰਧੂ ਸਾਹਿਬ, ਬਾਕੀ ਤੁਸੀਂ ਦੱਸ ਦਿਓ ਜੇ ਕੋਈ ਕਸਰ ਆ ਤੇ ਹੈਂ।
ਨਹੀਂ ਫੁੱਲ ਵੱਡੀ ਚਲੋ ਹਾਈਟ ਕੱਦ ਦੀ ਆ। ਤੇ ਬਾਕੀ ਦੋਸਤੋ ਇੱਥੇ ਆਣ ਕੇ ਵੇਖਿਆ ਕਰੋ ਤਸੱਲੀ ਨਾਲ, ਠੀਕ ਆ।
ਹਾਂ ਤਸੱਲੀ ਨਾ ਆਪਾਂ ਇਹ ਗੱਲ ਵੀਰ ਜੀ, ਪਤਾ ਗੱਲ ਕੀ ਆ, ਮੇਰੀ ਹੋਰ ਵੀ ਸਾਰਿਆਂ ਵੀਰਾਂ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਅਸੀਂ ਤੇ ਡੰਗਰ ਲੈਂਦੇ ਜੇ ਆਪਦੀ ਪਰਖ ਕਰਕੇ, ਠੀਕ ਆ।
ਤੇ ਹਾਂ ਕੋਈ ਹਾਂ ਹਾਂ
ਸਾਨੂੰ ਜੇ ਕੋਈ ਚੰਗਾ ਲੱਗੇ ਤੇ ਅਸੀਂ ਲੈਂਦੇ ਜੇ, ਤੇ ਨਹੀਂ ਤੇ ਨਹੀਂ ਲੈਂਦੇ।
ਬਸ ਬਸ
ਅਗਲੇ ਨੂੰ ਅਸੀਂ ਕੋਈ ਲਾਮਾ ਨਹੀਂ ਦਿੰਦੇ ਮੁੜ ਕੇ ਜਾ ਕੇ, ਚਾਹੇ ਸਾਡੇ ਘਰੇ ਉਹ ਮਾੜਾ ਨਿਕਲ ਆਵੇ, ਚਾਹੇ ਉਹ ਚੰਗਾ ਨਿਕਲ ਆਵੇ, ਠੀਕ ਆ ਨੀ ਗੱਲ।
ਬਸ ਬਸ ਮਾੜਾ ਨਿਕਲ ਜੇ ਚੰਗਾ ਨਿਕਲ ਜੇ, ਬਿਲਕੁਲ ਬਿਲਕੁਲ
ਮੁੜ ਕੇ ਆਪਾਂ ਮਗਰੋਂ ਕਹਿਣਾ ਜੀ ਉਹ ਫਲਾਨਾ ਜੀ ਉਹ ਠੱਗ ਹੀ ਜੀ ਉਹ ਚੋ।
ਚੰਗੇ।
ਵੀਰ ਜੀ ਜਰਾ ਕੁ ਖੋਲ ਕੇ ਚੀਜ਼ ਲਿਆ ਕਰੋ, ਮੁੜ ਕੇ ਮਗਰੋਂ ਆਖਣ ਨੂੰ।
ਆਹੋ ਆਹੋ
ਹੁਣ ਸੰਧੂ ਸਾਹਿਬ ਆਪਾਂ ਚੀਜ਼ ਲਈ ਦੀ ਨਾ ਅਗਲੇ ਦੇ ਘਰੋਂ, ਇਹ ਨਹੀਂ ਭਲਾ ਅਗਲੇ ਨੂੰ ਪੈਸੇ, ਬੜਾ ਵੀਰ ਭਰਾ ਮਾਣ ਕਰਦੇ, ਕਈ ਪੈਸੇ ਵੀ ਨਹੀਂ ਪੁੱਛਦੇ, ਆਹ ਤਾਂ ਇੰਨੇ ਦਿਨ ਨੂੰ ਦੇਣੇ ਆਂਦੇ ਲੈ ਜਾਓ ਕੋਈ ਨਹੀਂ, ਠੀਕ ਆ।
ਹਾਂ ਹਾਂ ਹਾਂ
ਉਹਦੇ ਮਗਰ ਹਾਂ ਗਾਂਹ ਕਿਉਂ ਨਹੀਂ ਧਾਰ ਕਰੀਦਾ, ਇਸੇ ਕਰਕੇ ਨਹੀਂ ਕਰੀਦਾ ਵੀ ਮੁੜ ਕੇ ਲੋਕ ਨਾ ਪੱਜ ਬੜੇ ਬਣਾਉਂਦੇ ਆ, ਠੀਕ ਆ।
ਹੂੰ
ਅਸੀਂ ਤੇ ਵੀਰ ਜੀ ਜੇ ਕਿਸੇ ਦੇ ਘਰੋਂ ਖੋਲ ਲਿਆਂਦੀ ਨਾ, ਚਾਹੇ ਉਹ ਚੰਗੀ ਆ ਚਾਹੇ ਉਹ ਮਾੜੀ ਆ, ਅਸੀਂ ਨਹੀਂ ਕਦੀ ਵੀ ਲਾਮਾ ਦਿੱਤਾ।
ਹੂੰ
ਆਖੀਦਾ ਵੀ ਨਹੀਂ, ਆਪਣੀ ਵੇਖ ਕੇ ਲਈ ਨਾ, ਅੱਖਾਂ ਕੰਮ ਕਰਦੀਆਂ ਨਾ, ਜੇ ਅੱਖਾਂ ਨਹੀਂ ਕੰਮ ਕਰਦੀਆਂ ਫਿਰ ਆਪਦੀ ਸੋਚ ਸਮਝ ਕੇ ਕਰਕੇ ਲਓ।
ਬਿਲਕੁਲ ਬਿਲਕੁਲ। ਆਪਦੀ ਸੋਚ ਸਮਝ, ਆਪਦੀਆਂ ਅੱਖਾਂ ਬਿਲਕੁਲ। ਹਾਂ
ਜਿਹੜੀ ਚੀਜ਼ ਆਪਣੀ ਸੋਚ ਸਮਝ ਤੇ ਵੀਰ ਜੀ ਲੈ ਲਈ, ਉਹਨੂੰ ਕਦੀ ਮਾੜਾ ਨਹੀਂ ਕਹਿਣਾ ਚਾਹੀਦਾ, ਠੀਕ ਆ ਨਾ ਗੱਲ।
ਹਾਂ ਬਿਲਕੁਲ।
ਹੁਣ ਮੈਂ ਕਈ ਕਈ ਵਾਰਾਂ ਦੀਆਂ ਮੈਂ ਵੀਡੀਓ ਵੇਹਨਾ ਵਾਂ, ਮਗਰ ਉਹਨਾਂ ਦੇ ਥੱਲੇ ਲਾਇਆ ਹੁੰਦਾ ਜੀ ਲੈ ਜੀ ਇਹ ਫਲਾਨਾ ਜੀ ਠੱਗ ਆ ਜੀ, ਢਿਮਕੜਾ ਜੀ ਇਹ ਠੱਗ ਆ, ਠੀਕ ਆ ਜੀ।
ਤੇ
ਤੇ ਬਾਕੀ ਠੱਗ ਆ ਆਪਾਂ ਚਲੋ ਮੰਨ ਲਓ ਅਗਲਾ ਤੇ ਠੱਗ ਹੋ ਗਿਆ, ਪਰ ਆਪਦੀਆਂ ਅੱਖਾਂ ਤੇ ਖੋਲੋ ਆਪਣੀਆਂ ਹੀ ਅੱਖਾਂ,
ਆਪਦੀਆਂ ਤਾਂ ਅੱਖਾਂ ਖੋਲੋ। ਜਦੋਂ ਰੌਲਾ ਕਿਹੜੀ ਗੱਲੋਂ ਪਾਉਂਦੇ ਆ ਵੀ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਜਾਂ ਤਾਂ ਮੈਂ ਇੰਗਲਿਸ਼ ਵਿੱਚ ਬੋਲਣਾ ਸ਼ੁਰੂ ਕਰਦਾ।
ਬਸ ਤਿੰਨ ਟਾਈਮ ਚੋ ਵੀਰ ਜੀ ਆਪਾਂ ਨੇ। ਹਾਂ ਆਪ ਮੁੜ ਕੇ ਪਤਾ ਗੱਲ ਕੀ ਆ, ਵੇਖੋ ਵੀਰ ਜੀ ਜਿਹੜਾ ਸਾਡੇ ਕੋਲ ਲੈ ਜਾਂਦਾ ਨਾ ਆਨਲਾਈਨ ਚੀਜ਼, ਉਹ ਤੋਂ ਅਸੀਂ ਆਖੀਦਾ ਡਰੀਦਾ ਵਾ ਵੀ ਮੰਨ ਲਓ ਵੀ ਜਾ ਕੇ ਕਈ ਵਾਰੀ 100 ਗੱਡੀ 'ਚ ਜਾ ਕੇ ਦੂਜੇ ਥਾਂ ਡੰਗਰ ਕਰ ਜਾਂਦਾ ਵਾ, ਠੀਕ ਆ।
ਹਾਂ ਹਾਂ ਬਿਲਕੁਲ। ਹੂੰ
ਤੇ ਬਾਕੀ ਜਿਹੜਾ ਸਾਡੇ ਮੰਨ ਲਓ ਦੋ ਡੰਗਰ ਚੋ ਕੇ ਲੈ ਜਾਂਦਾ ਵਾ, ਉਹਦੀ ਵੀਰ ਜੀ ਸਾਡੀ ਟੈਨਸ਼ਨ ਦੂਰ ਹੋ ਜਾਂਦੀ ਆ, ਕਿਉਂ ਅਸੀਂ ਰੇਹੜੀ ਤੇ ਲਾ ਕੇ ਬੈਠੇ ਨਹੀਂਗੇ, ਠੀਕ ਹੈ ਨਾ ਗੱਲ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਇਹ ਪਸ਼ੂ ਸੀ ਅੱਜ, ਠੀਕ ਆ। ਆਓ ਆਪਦੀ ਨਿਰਖ ਪਰਖ ਕਰੋ, ਵਾਰ-ਵਾਰ ਤੁਹਾਨੂੰ ਤਾਂ ਅਪੀਲ ਕਰੀਦੀ ਆ, ਆਣ ਕੇ ਤਸੱਲੀ ਕਰੋ, ਠੀਕ ਆ।
ਉਹ ਫੜੀ ਓਏ ਕੱਟਾ ਕੱਟ ਕੇ ਲਿਆ ਕੱਟਾ।
ਤੇ ਕੱਟਾ ਜਿਹੜਾ ਇਸ ਮੱਝ ਦਾ ਝੋਟੀ ਦਾ ਹੈਗਾ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਹਾਂ ਹਾਂ
ਜਿੰਨਾ ਚਿਰ ਇੱਥੇ ਆਣ ਕੇ ਤਸੱਲੀ ਨਹੀਂ ਕਰੋਗੇ, ਉਹਨਾਂ ਚਿਰ ਤੱਕ ਕੋਈ ਵੀ ਕਲੀਅਰ ਨਹੀਂ ਹੋਣ ਵਾਲਾ।
ਹਾਂ
ਇਹ ਪਸ਼ੂ ਆ, ਠੀਕ ਆ ਜੀ। ਪਸ਼ੂ ਨੂੰ ਇੱਥੇ ਆਣ ਕੇ ਸਾਹਾਂ ਵਾਲੀ ਚੀਜ਼ ਆ, ਇੱਥੇ ਆਣ ਕੇ ਤਸੱਲੀ ਕਰੋ, ਆਪਦਾ ਦੋ ਡੰਗ ਚੋਲੋ, ਇੱਕ ਟਾਈਮ ਚੋ ਕੇ ਆਪਦੀ ਬਿਲਕੁਲ ਹੱਕ ਸਮਝ ਕੇ ਜ਼ਿੰਮੇਵਾਰੀ ਨਾਲ ਚੀਜ਼ ਲੈ ਕੇ ਜਾਇਆ ਕਰੋ, ਠੀਕ ਆ।
ਹਾਂਜੀ ਹਾਂਜੀ।
ਤੇ ਜਿਹੜਾ ਵੀਰ ਆਪਦੀ ਜ਼ਿੰਮੇਵਾਰੀ ਨਾਲ ਚੀਜ਼ ਲੈ ਜਾਂਦਾ, ਇੱਕ ਟਾਈਮ ਦੋ ਟਾਈਮ ਚੋ ਕੇ, ਉਹ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਾ ਦਿਆ ਕਰੋ, ਠੀਕ ਹੈ ਜੀ। ਤੇ ਆਹ ਮਗਰ ਕੱਟਾ, ਠੀਕ ਆ, ਝੋਟੀ ਦਾ।
ਆਹ ਵੇਖੋ ਜੀ, ਆਹ ਵੇਖ ਲਓ ਜੀ, ਅਜੇ ਪੂਰਾ ਪੂਰਾ ਅਜੇ ਤੁਹਾਨੂੰ ਦੱਸਣ ਦਿਆਂ ਵੀ ਇੱਕ ਰੰਗ ਕਾਲਾ ਹੀ ਕੱਟਾ ਜੇ, ਕਹਿ ਨਹੀਂ ਜਾਂ ਹੈ ਹੀ ਆ ਜੀ।
ਲੈ ਮਗਰ ਝੋਟੀ ਦਾ ਕੱਟਾ ਤੁਹਾਡੇ ਸਾਹਮਣੇ ਆ।
ਆਹ ਵੇਖੋ, ਅਜੇ ਕੋਈ ਸਿੰਗ ਨਹੀਂ ਕਰਮਾਂ ਵਾਲੇ ਨੇ ਪੁੱਟਿਆ। ਬਾਕੀ ਮੈਂ ਇੱਕ ਚਲੋ ਕੱਦ ਕਾਠ ਵਾਲੀ ਆ ਤੇ ਇਹ ਵੀ ਕੱਦ ਕਾਠ ਦੁੱਧ ਛੱਡੀ ਦਾ ਪੂਰਾ। ਠੀਕ ਹੈ ਨੀ ਗੱਲ?
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਤੇ ਹਾਂਜੀ ਵੀਰ ਜੀ, 98724 39717।
ਠੀਕ ਆ। ਅੱਛਾ ਝੰਡੇ ਵੀਰ ਬੋਲ ਗਿਆ ਨੰਬਰ। ਹਾਂ ਹਾਂ
ਹਾਂਜੀ, ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਜੇ ਤੇ ਵੀਰ ਕੋਈ ਪੱਟੀ ਵੱਲੋਂ ਆਉਂਦਾ ਵਾ ਤੇ ਰੋਡ ਦੇ ਉੱਪਰ ਹੀ ਮੰਨ ਲਓ ਇਹ ਆ ਵੀ ਸ਼ਹੀਦ ਬਾਬਾ ਗੁਣੀਆਂ ਜੀ ਦਾ ਬੋਰਡ ਲੱਗਾ ਵਾ, ਉਹਦੇ ਲਾਗੋਂ ਸਿੱਧਾ ਹੀ ਸ਼ਹੀਦ ਬਾਬਾ ਗੁਣੀਆਂ ਜੀ ਦੀ ਜਗ੍ਹਾ ਵਾ, ਉਹਦੇ ਲਾਗੇ ਬਿਲਕੁਲ ਆਪਣਾ ਲਾਗੇ ਘਰ ਆ।
ਹਾਂਜੀ
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ,
ਤੇ ਬਾਕੀ ਵੀਰ ਜੀ ਜੀ ਹਾਂਜੀ ਹਾਂ।
ਠੀਕ ਹੈ ਜੀ। ਸੋ ਦੋਸਤੋ ਇਹ ਨੰਬਰ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਗੱਲਬਾਤ ਕਰ ਸਕਦੇ ਜੇ ਵਿਖਾਏ ਗਏ ਪਸ਼ੂਆਂ ਦੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।